ਸਵਾਗਤ ਆ ਦੋਸਤੋ ਤੁਹਾਡਾ ਚੈਨਲ REBEL Podcast ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਅਸੀਂ ਟੈਰੀ ਈਗਲਟਨ ਦੀ ਪੁਸਤਕ ਲਿਟਰੇਰੀ ਥਿਊਰੀ ਇੰਟਰੋਡਕਸ਼ਨ ਦੇ ਸੰਬੰਧ ਦੇ ਵਿੱਚ ਇੱਕ ਚਰਚਾ ਲੜੀ ਚਲਾਈ ਹੋਈ ਆ। ਅਧਿਆਏਵਾਰ ਉਹਦੇ ਵੱਖ-ਵੱਖ ਜਿਹੜੇ ਅਧਿਆਏ ਹੈਗੇ ਆ, ਉਹਨਾਂ ਦੇ ਵਿੱਚ ਵੱਖੋ ਵੱਖਰੇ ਜਿਹੜੇ ਸਾਹਿਤ ਸਿਧਾਂਤ ਨਾਲ ਸੰਬੰਧਿਤ ਸਕੂਲ ਆ ਜਿਹੜੇ, ਉਹਨਾਂ ਬਾਰੇ ਅਸੀਂ ਸੰਖੇਪ ਚਰਚਾ ਵਿੱਢੀ ਹੋਈ ਆ। ਅਤੇ ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਇਸ ਜਿਹੜੀ ਵਿਚਾਰ ਚਰਚਾ ਜਿਹੜੀ ਹੈਗੀ ਆ, ਉਹ ਅਧਿਆਏ 2 ਜਿਹੜਾ ਹੈਗਾ ਏ, ਜਿਹਦੇ ਸੰਬੰਧ ਦੇ ਵਿੱਚ ਪਹਿਲਾਂ ਅਸੀਂ ਗੱਲ ਕਰ ਚੁੱਕੇ ਹਾਂ। ਅਧਿਆਏ 2 ਜਿਹੜਾ ਹਰਮੈਨੇਟਿਕਸ, ਫੈਮਿਨੋਲੋਜੀ ਅਤੇ ਰਿਸੈਪਸ਼ਨ ਥਿਊਰੀ, ਉਹਦੇ ਸੰਬੰਧ ਦੇ ਵਿੱਚ ਹੀ ਅਸੀਂ ਉਸ ਅਧਿਆਏ ਦੇ ਦੂਜੇ ਹਿੱਸੇ ਬਾਰੇ ਗੱਲ ਕਰਾਂਗੇ। ਇਸ ਤੋਂ ਪਹਿਲਾਂ ਉਹਦੇ ਪਹਿਲੇ ਹਿੱਸੇ, ਜਿਹਦੇ ਵਿੱਚ ਅਸੀਂ ਕਿ ਹੁਸਰਲ ਦੀ ਫੈਮਿਨੋਲੋਜੀ ਦੇ ਦਰਸ਼ਨ ਬਾਰੇ ਅਤੇ ਸਾਹਿਤ ਅਤੇ ਭਾਸ਼ਾ ਨਾਲ ਉਹਦੇ ਕੀ ਸੰਬੰਧ ਸੀ, ਉਹਦੇ ਸੰਬੰਧ ਦੇ ਵਿੱਚ ਅਸੀਂ ਸੰਖੇਪ ਚਰਚਾ ਕੀਤੀ ਸੀ। ਉਸੇ ਹੀ ਕੰਟੀਨਿਊਟੀ ਦੇ ਵਿੱਚ ਅਸੀਂ ਅੱਜ ਇਸੇ ਹੀ ਅਧਿਆਏ 2 ਦੇ ਦੂਜੇ ਹਿੱਸੇ, ਜਿਹਦੇ ਵਿੱਚ ਕਿ ਟੈਰੀ ਈਗਲਟਨ ਮਾਰਟਿਨ ਹਾਈਡੈਗਰ ਜਿਹੜਾ ਦਾਰਸ਼ਨਿਕ ਸੀਗਾ, ਉਹਦੇ ਦਰਸ਼ਨ ਸ਼ਾਸਤਰ ਬਾਰੇ, ਉਹਦੇ ਮਤਲਬ ਕੀ ਉਹਦਾ ਫਲਸਫੇ ਦੇ ਵਿੱਚ ਉਹਦਾ ਕੀ ਯੋਗਦਾਨ ਸੀ ਅਤੇ ਸਾਹਿਤ ਦੇ ਖੇਤਰ ਵਿੱਚ ਉਹਦਾ ਜਿਹੜਾ ਦਾਰਸ਼ਨਿਕ ਜਿਹੜੀਆਂ ਦ੍ਰਿਸ਼ਟੀਆਂ ਸੀ, ਉਹ ਸਾਹਿਤ ਦੇ ਖੇਤਰ ਵਿੱਚ ਕਿਵੇਂ ਮਤਲਬ ਕਿ ਉਹ ਅਪਲਾਈਡ ਹੁੰਦੀਆਂ, ਕਿਵੇਂ ਉਹ ਕੰਮ ਕਰਦੀਆਂ, ਇਸ ਸੰਬੰਧ ਦੇ ਵਿੱਚ ਟੈਰੀ ਈਗਲਟਨ ਉਹਦਾ ਕ੍ਰਿਟੀਕਲ ਐਨਾਲਿਸਿਸ ਕਰਦਾ ਹੈ ਅਤੇ ਕ੍ਰਿਟੀਕਲ ਐਨਾਲਿਸਿਸ ਕਰਦਾ ਹੋਇਆ ਉਹਨੂੰ ਵਿਸ਼ੇਸ਼ ਇਤਿਹਾਸਕ ਸੰਦਰਭ ਵਿੱਚ ਰੱਖ ਕੇ ਉਹਦੀ ਪੜਚੋਲ ਕਰਦਾ ਹੈ ਅਤੇ ਪੜਚੋਲ ਕਰਕੇ ਇਸ ਫਲਸਫੇ ਦੀਆਂ ਸੀਮਾਵਾਂ ਅਤੇ ਪ੍ਰਾਪਤੀਆਂ ਨੂੰ ਉਹ ਇਵੈਲੂਏਟ ਕਰਦਾ ਏ, ਉਹਨਾਂ ਨੂੰ ਆਪਦੀ ਮਤਲਬ ਮਾਰਕਸਵਾਦੀ ਦ੍ਰਿਸ਼ਟੀ ਰਾਹੀਂ ਉਹਦਾ ਇੱਕ ਵਿਸ਼ਲੇਸ਼ਣ ਪੇਸ਼ ਕਰਦਾ ਹੈ। ਤਾਂ ਉਹ ਜਿਹੜੀ ਟੈਰੀ ਈਗਲਟਨ ਕਿਵੇਂ ਮਤਲਬ ਮਾਰਟਿਨ ਹਾਈਡੈਗਰ ਦੀ ਜਿਹੜਾ ਦਰਸ਼ਨ ਹੈਗੀ, ਉਹਦੀ ਕਿਹੜੀ ਕਿਸ ਤਰ੍ਹਾਂ ਦੀ ਪੜਤ ਪੇਸ਼ ਕਰ ਰਿਹਾ, ਇਹਦੇ ਸੰਬੰਧ ਵਿੱਚ ਅਸੀਂ ਸੰਖੇਪ ਚਰਚਾ ਕਰਾਂਗੇ। ਤੁਸੀਂ ਮਤਲਬ ਮਾਰਟਿਨ ਹਾਈਡੈਗਰ ਕਿਉਂਕਿ ਇੱਕ ਬਹੁਤ ਹੀ ਮਤਲਬ ਇੱਕ ਮਹਾਨ ਫਿਲੋਸਫਰ ਆ, ਉਹਦੇ ਮਤਲਬ ਉਹਦੇ ਸੰਬੰਧ ਦੇ ਵਿੱਚ ਹੋਰ ਬਹੁਤ ਸਾਰੀਆਂ ਕਮੈਂਟਰੀਜ਼ ਤੁਹਾਨੂੰ ਮਿਲ ਜਾਣਗੀਆਂ, ਬਹੁਤ ਸਾਰੀਆਂ ਪੁਸਤਕਾਂ ਮਿਲ ਜਾਣਗੀਆਂ। ਹਾਈਡੈਗਰ ਦੀਆਂ ਆਪਦੀਆਂ ਪੁਸਤਕਾਂ ਦੀ ਜਿਹੜੀ ਸੂਚੀ ਬੜੀ ਲੰਮੀ ਆ, ਤਾਂ ਤੁਸੀਂ ਮਤਲਬ ਵਧੇਰੇ ਗਹਿਰਾਈ ਨਾਲ ਮਤਲਬ ਉਹਨੂੰ ਸਮਝਣ ਦੇ ਲਈ ਉਹਦੀਆਂ ਪੁਸਤਕਾਂ ਜਾਂ ਕੋਈ ਹੋਰ ਕਮੈਂਟਰੀ ਜਿਹੜੀ ਹੈਗੀ ਆ, ਕੋਈ ਹੋਰ ਵਿਆਖਿਆ ਪੜ੍ਹ ਸਕਦੇ ਆ। ਇੱਥੇ ਸਿਰਫ ਅਸੀਂ ਟੈਰੀ ਈਗਲਟਨ ਦੀ ਜਿਹੜੀ ਪੜ੍ਹਤ ਹੈਗੀ ਆ ਮਾਰਟਿਨ ਹਾਈਡੈਗਰ ਦੀ, ਉਹਦੇ ਸੰਬੰਧ ਵਿੱਚ ਹੀ ਅਸੀਂ ਸੰਖੇਪ ਗੱਲ ਕਰਾਂਗੇ। ਤਾਂ ਜਿਵੇਂ ਕਿ ਅਸੀਂ ਪਿੱਛੇ ਹੀ ਗੱਲ ਕੀਤੀ ਸੀ ਵੀ ਮਾਰਟਿਨ ਜਿਹੜਾ ਹਾਈਡੈਗਰ ਆ, ਉਹਦਾ ਮਤਲਬ ਕਹਿ ਲਓ ਵੀ ਇੱਕ ਵੱਡਾ ਵਖਰੇਵਾਂ ਹੈ ਹੁਸਰਲ ਦੀ ਫੈਮਿਨੋਲੋਜੀ ਨਾਲੋਂ।
ਕਿਉਂਕਿ ਵੱਡਾ ਵਖਰੇਵਾਂ ਕਿਵੇਂ ਆ ਵੀ ਹੁਸਰਲ ਜਿਹੜਾ ਹੈਗਾ, ਹੁਸਰਲ ਜਿਹੜਾ ਟਰਾਂਸੀਡੈਂਟਲ ਸਬਜੈਕਟ ਦੀ ਗੱਲ ਕਰਦਾ, ਉੱਥੋਂ ਆਪਦੀ ਫਿਲਾਸਫੀ ਨੂੰ ਸ਼ੁਰੂ ਕਰਦਾ, ਜਿਹੜਾ ਪਾਰਗਾਮੀ ਆਤਮਾ ਉਹਨੂੰ ਸੈਂਟਰ ਦੇ ਵਿੱਚ ਰੱਖ ਕੇ ਉਹ ਆਪਦੀ ਜਿਹੜੀ ਫਿਲਾਸਫੀ ਆ, ਆਪਦੀ ਜਿਹੜੇ ਫੈਨੋਮੀਨੋਲੋਜੀਕਲ ਜਿਹੜਾ ਦਰਸ਼ਨ ਹੈਗਾ ਉਹਦੀ ਸ਼ੁਰੂਆਤ ਕਰਦਾ ਹੈ। ਤੇ ਹਾਈਡੈਗਰ ਬਿਲਕੁਲ ਇਹਦੇ ਉਲਟ ਇਸ ਜਿਹੜਾ ਟਰਾਂਸੀਡੈਂਟਲ ਜਿਹੜਾ ਸਬਜੈਕਟ ਹੈਗਾ ਉਹਨੂੰ ਰੱਦ ਕਰਦਾ ਹੋਇਆ ਉਹ ਮਤਲਬ ਮਾਨਵੀ ਹੋਂਦ ਜਿਹੜੀ ਹੈਗੀ ਆ, ਮਾਨਵੀ ਅਸਤਿਤਵ ਜਿਹੜਾ ਹੈਗਾ ਉਹਨੂੰ ਜਿਹੜਾ ਕੇਂਦਰ ਵਿੱਚ ਰੱਖ ਕੇ ਜਿਹੜੀ ਮਾਨਵੀ ਅਸਤਿਤਵ ਦੀ ਜਿਹੜੀ ਨਾ ਘਟਾਏ ਜਾਣ ਯੋਗ ਇਰਰਿਡਿਊਸੇਬਲ ਜਿਹੜੀ ਉਹਦੀ ਜਿਹੜੀ ਮਤਲਬ ਹੋਂਦ ਆ, ਜਿਹੜਾ ਅਸਤਿਤਵ ਹੈਗਾ, ਉੱਥੋਂ ਆਪਦੀ ਗੱਲ ਸ਼ੁਰੂ ਕਰਦਾ ਵੀ ਉਹਦੇ ਆਲੇ ਦੁਆਲੇ ਕਿਵੇਂ ਉਹਦਾ ਫਲਸਫਾ ਜਿਹੜਾ ਹੈਗਾ ਏ, ਉਹਦਾ ਆਪਦਾ ਫਲਸਫਾ ਦਾ ਵਿਚਾਰ ਪ੍ਰਬੰਧ ਖੜਾ ਹੁੰਦਾ, ਇੱਥੋਂ ਹੀ ਉਹ ਆਪਦੀ ਗੱਲ ਸ਼ੁਰੂ ਕਰਦਾ ਮਾਰਟਿਨ ਹਾਈਡੈਗਰ, ਜਿਹਨੂੰ ਕਿ ਉਹ ਦਾਜ਼ਾਈਨ ਕਹਿੰਦਾ ਏ। ਜਰਮਨ ਦਾ ਸ਼ਬਦ ਆ DASEIN, ਤੁਸੀਂ ਇਹਨੂੰ ਜਿਵੇਂ ਵੀ ਉਚਾਰਨਾ ਚਾਹੋ ਉਚਾਰ ਸਕਦੇ ਹੋ। ਤੇ ਉਹਦੀ ਜਿਹੜੀ ਪ੍ਰਸਿੱਧ ਕਿਤਾਬ ਹੈਗੀ ਆ ਬੀਇੰਗ ਐਂਡ ਟਾਈਮ, ਜਿਹੜੀ 1927 ਦੇ ਵਿੱਚ ਆਉਂਦੀ ਆ, ਇਹਦੇ ਵਿੱਚ ਉਹ ਆਪਦੇ ਇੱਕ ਜਿਹੜਾ ਸੰਕਲਪ ਹੈਗਾ ਦਾਜ਼ਾਈਨ ਦੀ ਗੱਲ ਕਰਦਾ। ਇਹਨੂੰ ਮਤਲਬ ਦਾਜ਼ਾਈਨ ਨੂੰ ਜੈਸੇ ਬਹੁਤ ਸਾਰੀਆਂ ਵਿਆਖਿਆਵਾਂ ਆਉਂਦੀਆਂ ਏ, ਜਿਹਦੇ ਵਿੱਚ ਕਿ ਇਹਨੂੰ ਹਿਊਮਨ ਐਗਜ਼ਿਸਟੈਂਸ ਵੀ ਕਿਹਾ ਜਾਂਦਾ ਏ, ਠੀਕ ਆ। ਦੂਜੇ ਤਾਂ ਇਹਨੂੰ ਕਿਹਾ ਮਤਲਬ ਇਹ ਵੀ ਕਿਹਾ ਜਾਂਦਾ ਵੀ givenness of human existence in the world ਜਾਂ ਵਰਲਡ ਇਨ ਜਿਹੜਾ ਬੀਇੰਗ ਇਨ ਦੀ ਵਰਲਡ। ਮਤਲਬ ਕਿ ਇਹ ਜਿਹੜੀ ਦਾਜ਼ਾਈਨ ਜਿਹੜੀ ਹੈਗੀ ਆ, ਮਤਲਬ ਇੱਕ ਹਿਸਾਬ ਦਾ ਜਿਹੜੀ ਮਾਨਵੀ ਹੋਂਦ ਦਾ ਇੱਕ ਮੋਡ ਆ, ਮਾਨਵੀ ਹੋਂਦ ਦਾ ਇੱਕ ਮੋਡ ਆਪਾਂ ਕਹਿ ਸਕਦੇ ਇਹਨੂੰ ਵੀ ਇਹ ਦਾਸਾਈਨ ਜਿਹੜਾ ਹੈਗਾ ਮਾਨਵੀ ਹੋਂਦ ਦਾ ਇੱਕ ਮੋਡ ਆ। ਇਹਦੇ ਵਿੱਚ ਅੱਗੇ ਅਸੀਂ ਦੇਖਾਂਗੇ ਕਿ ਹਾਈਡੈਗਰ ਕਿਵੇਂ ਮਾਨਵੀ ਹੋਂਦ ਜਿਹੜੀ ਹੈਗੀ ਜਾਂ ਕਿਸ ਹੋਂਦ ਜਿਹੜੀ ਹੈਗੀ ਆ ਉਹਨੂੰ authentic ਤੇ ਅਨਥੈਂਟਿਕ ਜਿਹੜੀਆਂ ਹੈਗੀਆਂ, ਮਤਲਬ ਇੱਕ ਤਾਂ ਦੀ ਪ੍ਰਮਾਣਿਕ ਹੋਂਦ ਹੈਗੀ, ਇੱਕ ਅਪ੍ਰਮਾਣਿਕ ਹੋਂਦ ਹੈ, ਇਹਨਾਂ ਵਿੱਚ ਕਿਵੇਂ ਉਹ ਵੰਡ ਕਰਦਾ ਹੈ ਤੇ ਪ੍ਰਮਾਣਿਕ ਹੋਂਦ ਦੀ ਕਿਵੇਂ ਗੱਲ ਕਰਦਾ ਵੀ ਪ੍ਰਮਾਣਿਕ ਹੋਂਦ ਜਿਹੜੀ ਹੈਗੀ ਉਹ ਕਿਸ ਪ੍ਰਕਾਰ ਦੀ ਹੋਣੀ ਚਾਹੀਦੀ ਆ। ਤਾਂ ਇਹਨੂੰ ਅਸਤਿਤਵਵਾਦੀ ਦਾਰਸ਼ਨਿਕ ਵੀ ਕਿਹਾ ਜਾਂਦਾ ਬਹੁਤ ਸਾਰੇ ਮਤਲਬ ਕਿ ਚਿੰਤਕਾਂ ਦੁਆਰਾ। ਇਹਦੇ ਵਿੱਚ ਬੇਸਿਕਲ ਜਿਹੜਾ ਸਵਾਲ ਹੈਗਾ ਬੀਇੰਗ ਦਾ ਸਵਾਲ, ਬੀਇੰਗ ਮਤਲਬ ਇੱਥੇ ਫਿਲਾਸਫੀਕਲ ਕਨਸੈਪਟ ਆ, ਤੇ ਮਤਲਬ ਇਹ ਗੱਲ ਕਰਦਾ ਬੀਇੰਗ ਜਿਹੜੀ ਹੈਗੀ ਆ ਉਹ ਬੀਇੰਗ ਦੀ ਜਿਹੜੀ ਬੀਇੰਗ ਜਿਹੜਾ ਹੈਗਾ ਹਿਊਮਨ ਜਿਹੜਾ ਬੀਇੰਗ ਹੈਗਾ ਉਹਦੀ ਐਂਟੋਲੋਜੀ ਬਾਰੇ, ਉਹਦੀ ਸੰਰਚਨਾ ਕੀ ਆ, ਉਹਦਾ ਮੋਡ ਕੀ ਆ, ਤੇ ਵਿਸ਼ੇਸ਼ਤਰ ਇਹ ਹਿਊਮਨ ਜਿਹੜਾ ਬੀਇੰਗ ਹੈਗਾ ਏ ਇਹਦਾ ਮੋਡ ਕੀ ਆ, ਇਹਦੀ ਸੰਰਚਨਾ ਕੀ ਆ, ਇਹ ਕਿਵੇਂ ਇਹਦੀ ਅੰਡਰਸਟੈਂਡਿੰਗ, ਹਿਊਮਨ ਦੀ ਅੰਡਰਸਟੈਂਡਿੰਗ ਕਿਵੇਂ ਬਿਲਡ ਹੁੰਦੀ ਆ ਵਰਲਡ ਦੇ ਪ੍ਰਤੀ ਤੇ ਵਰਲਡ ਦੇ ਨਾਲ ਇਹਦੇ ਕੀ ਸੰਬੰਧ ਆ, ਮਤਲਬ ਇਸ ਸੰਸਾਰ ਦੇ ਨਾਲ। ਵਰਲਡ ਵੀ ਆਪਦੇ ਆਪ ਦੇ ਵਿੱਚ ਮਤਲਬ ਕਿ ਹਾਈਡੈਗਰ ਲਈ ਇੱਕ ਵੱਖਰਾ ਸੰਕਲਪ ਹੈਗਾ ਏ, ਤੇ ਉਹਦੇ ਉਸ ਸੰਬੰਧ ਦੇ ਵਿੱਚ ਅਸੀਂ ਜਾਵਾਂਗੇ ਤਾਂ ਮਤਲਬ ਉਹ ਬਹੁਤ ਮਤਲਬ ਡੂੰਘਾਈ ਦੇ ਨਾਲ ਅਸੀਂ ਸਮਝਣਾ ਹੋਵੇ ਤਾਂ ਮਤਲਬ ਇਸ ਪਾਸੇ ਨੂੰ ਜਾਵਾਂਗੇ ਤੇ ਇਸ ਸੰਬੰਧ ਦੇ ਵਿੱਚ ਹੀ ਇੱਕ ਵੱਖਰੀ ਵੀਡੀਓ ਬਣ ਸਕਦੀ, ਪਰ ਅਸੀਂ ਇਸ ਪੱਖ ਵੱਲ ਨੂੰ ਅਸੀਂ ਅਜੇ ਛੂੰਹਦੇ ਨਹੀਂਗੇ। ਤਾਂ ਮਤਲਬ ਇਹ ਜਿਹੜੀ ਇਹ ਬੀਇੰਗ ਜਿਹੜੀ ਹੈਗੀ ਆ, ਬੀਇੰਗ ਦਾਸਾਈਨ ਹੈਗਾ, ਇਹ ਮਤਲਬ ਅਜਿਹੀ ਹੋਂਦ ਆ ਜਿਹੜਾ ਬੀਇੰਗ ਇਨ ਦੀ ਵਰਲਡ ਆ, ਮਤਲਬ ਜਿਹੜੀ ਮਨੁੱਖੀ ਹੋਂਦ ਆ ਉਹ ਇਨ ਦੀ ਵਰਲਡ ਆ, ਇਹ ਸੰਸਾਰ ਦੇ ਵਿੱਚ ਹੀ ਆ, ਮਤਲਬ ਕਿ ਇਹ ਸੰਸਾਰ ਤੋਂ ਬਾਹਰ ਨਹੀਂ ਹੈਗੀ ਕੋਈ ਮਨੁੱਖੀ ਹੋਂਦ। ਮਤਲਬ ਮਨੁੱਖੀ ਹੋਂਦ ਜਿਹੜੀ ਸੰਸਾਰ ਦੇ ਵਿੱਚ ਹੀ ਦੂਜੇ ਪ੍ਰਾਣੀਆਂ ਦੇ ਨਾਲ ਵਿਵਹਾਰਿਕ ਸੰਬੰਧਾਂ ਦੇ ਵਿੱਚ ਆ, ਤੇ ਇਸ ਸੰਸਾਰ ਦੇ ਨਾਲ ਆ, ਜਿਹਦੇ ਨਾਲ ਅਸੀਂ ਰੋਜ਼ ਦੋ ਚਾਰ ਹੁੰਦੇ ਆ, ਇਹਦੇ ਵਿੱਚੋਂ ਹੀ ਸਾਡੀ ਜਿਹੜੀ ਹੋਂਦ ਆ ਉਹ ਮਤਲਬ ਨਿਰਮਿਤ ਹੁੰਦੀ ਆ। ਤੇ ਮਤਲਬ ਇਹਦੇ ਵਿੱਚੋਂ ਹੀ ਅਸੀਂ ਸਬਜੈਕਟ ਦੇ ਤੌਰ ਤੇ, ਇੱਕ ਸੋਚਣਸ਼ੀਲ ਪ੍ਰਾਣੀ ਦੇ ਤੌਰ ਦੇ ਉੱਤੋਂ ਇਸ ਸੰਸਾਰ ਦੇ ਨਾਲ ਹੀ ਜਿਹੜੀ ਸਾਡੀ ਜੁਸਤਜੂ ਦੇ ਵਿੱਚੋਂ ਹੀ ਅਸੀਂ ਨਿਰਮਿਤ ਹੁੰਦੇ ਆ। ਮਤਲਬ ਮਨੁੱਖ ਇੱਕ ਆਤਮ ਦੇ ਤੌਰ ਤੇ ਕੋਈ ਇਸ ਸੰਸਾਰ ਤੋਂ ਬਾਹਰੀ ਹੋਂਦ ਨਹੀਂ ਰੱਖਦਾ, ਉਹ ਸੰਸਾਰ ਦੇ ਅੰਦਰ ਹੀ ਜਿਹੜਾ ਹੈਗਾ ਏ, ਗਿਵਨ world ਦੇ ਵਿੱਚ ਹੀ ਉਹਦੀ ਜਿਹੜੀ ਹੋਂਦ ਹੈ ਨਿਰਮਿਤ ਹੁੰਦੀ ਹੈ। ਜੇ ਅਸੀਂ ਹੋਰ ਇਹਨੂੰ ਟੈਰੀ ਈਗਲਟਨ ਨੂੰ ਸੁਖਾਲਾ ਕਰਕੇ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਏ ਕਿ ਅਸੀਂ ਕਰਤਿਆਂ ਦੇ ਤੌਰ ਤੇ ਮਤਲਬ ਇਸ ਯਥਾਰਥ ਦੇ ਅੰਦਰੋਂ ਹੀ ਨਿਰਮਿਤ ਹੋ ਰਹੇ ਹਾਂ, ਜਿਸ ਨੂੰ ਕਿ ਅਸੀਂ ਪੂਰਨ ਤੌਰ ਤੇ ਪ੍ਰਗਟਾ ਨਹੀਂ ਸਕਦੇਗੇ। ਇਹ ਆਪਣੇ ਅਰਥਾਂ ਵਿੱਚ ਅਨੰਤ ਆ, ਮਤਲਬ ਇਹ ਸੰਸਾਰ ਆਪਦੇ ਅਰਥਾਂ ਦੇ ਵਿੱਚ ਅਨੰਤ ਆ ਅਤੇ ਕਰਤਾ, ਸਬਜੈਕਟ ਤੇ ਆਬਜੈਕਟ ਇਹਦੇ ਘੇਰੇ ਦੇ ਅੰਦਰ ਹੀ ਨਿਰਮਿਤ ਹੁੰਦੇ ਆ, ਇਹਦੇ ਅੰਦਰ ਹੀ ਫੈਲਦੇ ਆ, ਇਹਦੇ ਅੰਦਰ ਹੀ ਉਪਜਦੇ ਆ, ਬਿਨਸਦੇ ਆ। ਤੇ ਇਹ ਸਾਨੂੰ ਨਿਰਮਿਤ ਕਰਦਾ ਏ, ਫਿਰ ਉਲਟੇ ਰੂਪ ਵਿੱਚ ਅਸੀਂ ਇਹਨੂੰ ਨਿਰਮਿਤ ਕਰਦੇ ਆ। ਤਾਂ ਮਤਲਬ ਇੱਕ ਸਰਕਲ ਬਣ ਜਾਂਦਾ ਏ। ਮਤਲਬ ਜਿਵੇਂ ਮਤਲਬ ਦੂਸਰੇ ਪਾਸੇ ਅਸੀਂ ਦੇਖਦੇ ਸੀ ਵੀ ਟੈਰੀ ਈਗਲਟਨ ਕਹਿੰਦਾ ਵੀ ਸੰਸਾਰ ਨੂੰ ਜਿਹੜਾ ਹੁਸਰਲ ਆ ਸਿਰਫ ਮਾਨਸਿਕ ਚਿੱਤਰਾਂ ਤੱਕ ਘਟਾ ਦਿੰਦਾ ਏ। ਤੇ ਪਰ ਜਿਹੜਾ ਮਤਲਬ ਹੋਇਆ ਮਾਰਟਿਨ ਹਾਈਡੈਗਰ ਕਹਿੰਦਾ ਵੀ ਜਿਹੜੀ ਸੰਸਾਰ ਜਿਹੜਾ ਹੈਗਾ, ਜਿਹਦੇ ਅੰਦਰ ਕਿ ਅਸੀਂ ਆਪ ਕਰਤਾ ਦੇ ਤੌਰ ਤੇ ਨਿਰਮਿਤ ਹੁੰਦੇ ਆ, ਇਹਦੇ ਨਾਲ ਅਸੀਂ ਦੋ ਚਾਰ ਹੁੰਦੇ ਆ, ਇਹਦੇ ਨਾਲ ਅਸੀਂ ਦੂਜਿਆਂ ਨਾਲ ਸੰਬੰਧਾਂ ਦੇ ਵਿੱਚ ਹੀ ਆਪਦੀ ਮਤਲਬ ਹੋਂਦ ਨੂੰ ਨਿਰਮਿਤ ਕਰਦੇ ਆ। ਤਾਂ ਮਤਲਬ ਇਹ ਸੰਸਾਰ ਦੀ ਜਿਹੜੀ ਆਪਦੇ ਆਪ 'ਚ ਹੋਂਦ ਆ, ਉਹ ਬੜੀ ਜ਼ਾਲਿਮਾਨਾ ਏ, ਉਹ ਬੜੀ ਬੇਲਗਾਮ ਹੋਂਦ ਆ, ਜਿਹੜੀ ਵੀ ਕਿ ਸਾਡੇ ਉਦੇਸ਼ਾਂ ਦੇ ਵਿਰੋਧ ਦੇ ਵਿੱਚ ਕਈ ਵਾਰੀ ਖੜ੍ਹਦੀ ਆ। ਤੇ ਅਸੀਂ ਇਹਦੇ ਵਿੱਚ ਇਹਦਾ ਇੱਕ ਹਿੱਸਾ ਬਣ ਕੇ ਹੀ ਜਿਉਂਦੇ, ਮਤਲਬ ਇਹਦਾ ਇੱਕ ਪਾਰਟ ਦੇ ਇਹਦੇ ਵਿੱਚ ਇੱਕ ਅਸੀਂ ਸਿਰਫ ਇੱਕ ਪਾਰਟ ਆ ਇਹਦੇ ਅੰਦਰ, ਤੇ ਉਸ ਪਾਰਟ ਦੇ ਵਿੱਚ ਹੀ ਅਸੀਂ ਇਸ ਸੰਬੰਧਾਂ ਦੇ ਵਿੱਚ ਹੀ ਜਿਉਂਦੇ ਹਾਂ। ਤਾਂ ਦੂਜੀ ਜਿਹੜੀ ਸਭ ਤੋਂ ਮਹੱਤਵਪੂਰਨ ਗੱਲ ਹੈ ਕਿ ਇਸ ਪ੍ਰਕਾਰ ਜਿਹੜਾ ਹੁਸਰਲ ਆ, ਹੁਸਰਲ ਦੇ ਫਲਸਫੇ ਦੇ ਰਾਹੀਂ ਮਤਲਬ ਅਸੀਂ ਪਹਿਲਾਂ ਵੀ ਗੱਲ ਕੀਤੀ ਕਿ ਹੁਸਰਲ ਜਿਹੜਾ ਕੀ ਕਰ ਰਿਹਾ ਵੀ ਜਿਹੜੇ ਮਾਨਵ ਕਰਤੇ ਦੀ ਧਾਰਨਾ, ਹਿਊਮਨ ਦੀ ਜਿਹੜੀ ਸੈਂਟਰ ਹੋਣ ਦੀ ਧਾਰਨਾ, ਉਸ ਧਾਰਨਾ ਨੂੰ ਦੁਬਾਰਾ ਫੇਰ ਸਥਾਪਿਤ ਕਰਨ ਦੀ ਕੋਸ਼ਿਸ਼ ਕਰ ਰਿਹਾ। ਭਾਵ ਕਿ ਮਨੁੱਖ ਨੂੰ ਦੁਬਾਰਾ ਮਤਲਬ ਉਹਨੂੰ ਕਰਤਾ ਹੋਣ ਦੇ ਤਖਤ ਤੇ ਬਿਠਾ ਰਿਹਾ ਏ। ਪਰ ਜਿਹੜਾ ਹਾਈਡੈਗਰ ਹੈਗਾ, ਹਾਈਡੈਗਰ ਕੀ ਕਰ ਰਿਹਾ, ਮਾਰਟਿਨ ਹਾਈਡੈਗਰ ਉਸ ਕਰਤਾ ਹੋਣ ਦੀ ਧਾਰਨਾ ਨੂੰ ਡੀਕੰਸਟਰਕਟ ਕਰ ਰਿਹਾ, ਉਹਨੂੰ ਵਿਕੇਂਦਰਿਤ ਕਰ ਰਿਹਾ ਕਰਤੇ ਨੂੰ, ਵੀ ਇਹ ਮਨੁੱਖ ਇਸ ਸੰਸਾਰ ਦਾ ਕਰਤਾ ਨਹੀਂ ਹੈਗਾ, ਆਪਦੀ ਹੋਣੀ ਦਾ ਸਵਾਮੀ ਨਹੀਂ ਹੈਗਾ ਗਾ। ਮਨੁੱਖ ਇਸ ਸੰਸਾਰ ਦੇ ਵਿੱਚ ਸੰਬੰਧਾਂ ਦੇ ਵਿੱਚ ਦੂਜਿਆਂ ਦੇ ਨਾਲ ਤੇ ਸੰਸਾਰ ਦੇ ਨਾਲ ਸੰਬੰਧਾਂ ਦੇ ਵਿੱਚ ਹੀ ਮਤਲਬ ਆਪਦੇ ਅਸਤਿਤਵ ਨੂੰ ਨਿਰਮਿਤ ਕਰਦਾ ਏ। ਮਤਲਬ ਕਿ ਮਨੁੱਖ ਨੂੰ ਇੱਥੇ ਵਿਕੇਂਦਰਿਤ ਕਰ ਦਿੰਦਾ ਏ ਮਾਰਟਿਨ ਹਾਈਡੈਗਰ। ਤੇ ਮਤਲਬ ਕਿ ਜਿਹੜਾ ਮਨੁੱਖੀ ਹੋਂਦ ਆ ਸੰਸਾਰ ਦੇ ਨਾਲ ਹਮੇਸ਼ਾ ਇੱਕ ਡਾਇਲੋਗ ਤੇ ਸੰਵਾਦ ਦੇ ਵਿੱਚ ਰਹਿੰਦੀ ਆ, ਤੇ ਸਾਡੀ ਜਿਹੜੀ ਸਮਝ ਵੀ ਹੈਗੀ ਆ ਇਸ ਸੰਸਾਰ ਦੇ ਪ੍ਰਤੀ, ਉਹ ਵੀ ਮਤਲਬ ਇਸ ਮਤਲਬ ਜਿਹੜੀ ਮਨੁੱਖੀ ਹੋਂਦ ਆ ਜਿਹੜੀ ਲਗਾਤਾਰ ਇਸ ਸੰਸਾਰ ਦੇ ਨਾਲ ਡਾਇਲੋਗ ਹੈਗੇ ਆ ਏ, ਜਿਹੜੀ ਸਾਡੀ ਸਮਝ ਹੈਗੀ ਵੀ ਉਹ ਉਹਦੇ ਅੰਦਰ ਹੀ, ਉਹਦੇ ਘੇਰਿਆਂ ਦੇ ਅੰਦਰ ਹੀ ਨਿਰਮਿਤ ਹੁੰਦੀ ਆ। ਜਿਵੇਂ ਕਿ ਅਸੀਂ ਇਹਨੂੰ ਹੋਰ ਸਰਲ ਕਰਕੇ ਸਮਝਣਾ ਹੋਵੇ ਤਾਂ ਜਿਹੜੀ ਮਾਨਵੀ ਸਮਝ ਹੈਗੀ, ਉਹ ਮਾਨਵੀ ਹੋਂਦ ਦਾ ਹੀ ਹਿੱਸਾ ਹੈ। ਮਤਲਬ ਜਿਹੜੀ ਹਿਊਮਨ ਐਗਜ਼ਿਸਟੈਂਸ ਆ, ਹਿਊਮਨ ਐਗਜ਼ਿਸਟੈਂਸ ਦੇ ਨਾਲ ਹੀ ਮਾਨਵੀ ਜਿਹੜੀ ਹੈਗੀ ਆ ਅੰਡਰਸਟੈਂਡਿੰਗ ਜੁੜੀ ਹੋਈ ਆ। ਭਾਵ ਕਿ ਅਸੀਂ ਮਤਲਬ ਕਿ ਮਨੁੱਖ ਜਦੋਂ ਮਤਲਬ ਆਪਦੇ ਆਪ ਨੂੰ ਮਾਨਵ ਦੀ ਤਰ੍ਹਾਂ ਇਸ ਸੰਸਾਰ ਦੇ ਵਿੱਚ ਜਿਉਂਦਾ ਏ, ਤਾਂ ਉਹਦੇ ਜਿਹੜਾ ਮੈਂ ਆ, ਜਿਹੜਾ ਉਹਦਾ ਸਵੈ ਆ, ਉਹ ਲਗਾਤਾਰ ਉਹਨੂੰ ਅੱਗੇ ਹੋਰ ਵਧਾਉਂਦਾ ਰਹਿੰਦਾ, ਹੋਰ ਅੱਗੇ ਵਧਾਉਂਦਾ ਰਹਿੰਦਾ, ਪੁੱਟ ਫਾਰਵਰਡ ਕਰਦਾ ਰਹਿੰਦਾ। ਤਾਂ ਹਮੇਸ਼ਾ ਹੀ ਉਹ ਆਪਦੀਆਂ ਜਿਹੜੀਆਂ ਨਵੀਆਂ ਸੰਭਾਵਨਾਵਾਂ ਦੀ ਖੋਜ ਦੇ ਵਿੱਚ ਰਹਿੰਦਾ ਤੇ ਉਹਨਾਂ ਨੂੰ ਪ੍ਰਗਟ ਕਰਦਾ ਰਹਿੰਦਾ ਏ। ਤਾਂ ਉਹ ਇੱਥੇ ਮਾਰਟਿਨ ਹਾਈਡੈਗਰ ਕਹਿੰਦਾ ਕਿ ਜਿਹੜੀ ਮੈਂ ਹੈਗੀ ਆ, ਉਹ ਕਦੇ ਵੀ ਸ਼ੁੱਧ ਰੂਪ ਹੈ, ਜਿਹੜੀ ਆਈ ਹੈਗੀ ਕਦੇ ਵੀ ਸ਼ੁੱਧ ਰੂਪ ਹੈ ਜਿਹੜੀ ਮਨੁੱਖ ਦੀ ਜਿਹੜੇ ਸਵੈ ਹੈਗਾ ਉਹਦੇ ਨਾਲ ਇੱਕ ਮਿੱਕ ਨਹੀਂ ਹੁੰਦੀ ਗੀ। ਤੇ ਮਤਲਬ ਕਿ ਸਾਡਾ ਜਿਹੜਾ ਮਤਲਬ ਕਹਿ ਲਓ ਵੀ ਸਾਡਾ ਜਿਹੜਾ ਮੈਂ ਹੈਗੀ, ਸਾਡਾ ਜਿਹੜਾ ਅਸਤਿਤਵ ਹੈ, ਉਹ ਕਦੇ ਵੀ ਸੰਪੂਰਨ ਹੋ ਚੁੱਕਿਆ ਕਲੋਜ਼ਡ ਪ੍ਰੋਜੈਕਟ ਨਹੀਂ। ਅਸੀਂ ਹਮੇਸ਼ਾ ਇੱਕ ਬਣਨ ਦੀ ਪ੍ਰਕਿਰਿਆ ਦੇ ਵਿੱਚ ਆ, ਅਸੀਂ ਬੀਇੰਗ ਜਿਹੜਾ ਹੈਗਾ ਉਹ ਬਿਕਮਿੰਗ ਦੇ ਪ੍ਰੋਸੈਸ ਦੇ ਵਿੱਚ ਆ ਤੇ ਮਾਨਵੀ ਹੋਂਦ ਦੇ ਸਮੇਂ ਤੇ ਇਤਿਹਾਸ ਦੇ ਅੰਦਰ ਹੀ ਨਿਰਮਿਤ ਹੋ ਰਹੀ ਹੈ। ਮਤਲਬ ਜਿਹੜੀ ਬਿਕਮਿੰਗ ਹੈਗੀ ਆ, ਉਹ ਜਿਹੜੀ ਜੁਸਤਜੂ ਬੰਦੇ ਦੀ ਹੈਗੀ ਆ, ਉਹ ਜੁਸਤਜੂ ਦੇ ਅੰਦਰ ਹੀ ਜਿਹੜੀ ਮਾਨਵੀ ਹੋਂਦ ਤੇ ਉਹਦੇ ਅੰਦਰ ਹੀ ਮਾਨਵੀ ਸਮਝ ਡਿਵੈਲਪ ਹੋ ਰਹੀ ਆ। ਤਾਂ ਜਿਹੜੀ ਇਹ ਸਮਝ ਹੈਗੀ ਆ, ਇਹ ਸਮਝ ਵੀ ਮਤਲਬ ਕਿ ਜਿਹੜੀ ਹੈਗੀ ਆ, ਇਹ ਤੇ ਜਿਹੜੀ ਸਾਡਾ ਇੱਕ ਖਾਸ ਤਰ੍ਹਾਂ ਦਾ ਜਿਹੜਾ ਸਾਡਾ ਹਿਊਮਨ ਬੀਇੰਗ ਦਾ ਜਿਹੜਾ ਮੋਡ ਆ, ਜਿਹੜਾ Da sein ਆ, ਉਹਦੀ ਹੀ ਇੱਕ ਡਾਇਮੈਂਸ਼ਨ, ਉਹਦਾ ਹੀ ਇੱਕ ਪੱਖ ਆ। ਕਿਉਂਕਿ ਉਹ ਕਹਿੰਦਾ ਵੀ ਜਿਹੜਾ ਸਵੈ ਹੈਗਾ ਏ, ਜਿਹੜਾ ਬੀਇੰਗ ਦਾ ਜਿਹੜਾ ਸਵੈ ਹੈਗਾ, ਉਹ ਹਮੇਸ਼ਾ ਹੀ ਟਰਾਂਸੈਂਡ ਕਰਨ ਦੀ ਨਿਰੰਤਰਤਾ ਤੇ ਜੁਸਤਜੂ ਵਿੱਚ ਰਹਿੰਦਾ ਹੈ। ਮਤਲਬ ਜਿਹੜਾ ਡਾਇਨਾਮਿਕਸ ਹੈਗਾ, ਜਿਹੜਾ ਉਹਦਾ ਸਵੈ ਦਾ ਜਿਹੜਾ ਡਾਇਨਾਮਿਕਸ ਹੈਗਾ ਏ, ਉਹ ਸਵੈ ਦਾ ਡਾਇਨਾਮਿਕਸ ਜਿਹੜਾ ਹੈਗਾ ਉਹ ਪਾਰਗਾਮਤਾ ਦੀ ਨਿਰੰਤਰਤਾ ਵੀ ਹਮੇਸ਼ਾ ਹੀ ਜਿਹੜੀ ਸਾਡੀ ਸਮਝ ਹੈ ਉਹ ਇਸ ਜਿਹੜੀ ਅਸਤਿਤਵ ਦੀ ਜੁਸਤਜੂ ਨਾਲ ਜੁੜੀ ਹੋਈ ਆ। ਵੀ ਜਿਹੜੀ ਮੰਨ ਲਓ ਮੈਂ ਹੈਗੀ ਆ, ਜਿਹੜੀ ਮੇਰੀ ਆਈ ਹੈਗੀ ਆ, ਜਿਸ ਨੂੰ ਮੈਂ ਹਮੇਸ਼ਾ ਹੀ ਸਰਪਾਸ ਜਾਂ ਪਾਸ ਕਰਨ ਦੀ ਜੁਸਤਜੂ ਦੇ ਵਿੱਚ ਆ, ਤੇ ਉਹਦੇ ਨਾਲ ਹੀ ਸਾਡੀ ਸਮਝ ਜੁੜੀ ਹੋਈ ਆ। ਸਮਝ ਸਾਡੀ ਉਹ ਤੋਂ ਕੋਈ ਅਲੱਗ ਨਹੀਂ ਹੈਗੀ, ਅੰਡਰਸਟੈਂਡਿੰਗ। ਤੇ ਇਹਦੇ ਵਿੱਚ ਹੀ ਮਤਲਬ ਅਸੀਂ ਦੇਖਾਂਗੇ ਕਿ ਭਾਸ਼ਾ ਦੇ ਸੰਬੰਧ ਦੇ ਵਿੱਚ ਹੀ ਜਿਵੇਂ ਹੁਸਰਲ ਸੀਗਾ, ਹੁਸਰਲ ਭਾਸ਼ਾ ਨੂੰ ਸਿਰਫ ਇੱਕ ਟੂਲ ਸਮਝਦਾ ਸੀਗਾ, ਸੰਦ ਸਮਝਦਾ ਸੀਗਾ। ਪਰ ਹਾਈਡੈਗਰ, ਮਾਰਟਿਨ ਹਾਈਡੈਗਰ ਦੇ ਲਈ ਭਾਸ਼ਾ ਕੋਈ ਟੂਲ ਜਾਂ ਸੰਦ ਨਹੀਂ ਹੈਗਾ ਗਾ। ਮਤਲਬ ਕਿ ਅਜਿਹਾ ਖੇਤਰ ਆ ਜਿੱਥੇ ਕਿ ਮਾਨਵੀ ਜੀਵਨ ਮੌਲਦਾ ਏ ਤੇ ਉਹਦੇ ਅੰਦਰ ਰਹਿ ਕੇ ਵਿਸ਼ਵ ਨੂੰ ਪ੍ਰਗਟ ਕਰਦਾ ਏ। ਭਾਸ਼ਾ ਮਤਲਬ ਉਹਨੂੰ ਪੂਰਵ ਪ੍ਰਾਪਤ ਹੋਂਦ ਆ, ਜਿਹਦੇ ਅੰਦਰ ਮਨੁੱਖ ਮਤਲਬ ਆਪਦੇ ਆਪ ਨੂੰ ਡੋਲਦਾ ਏ ਤੇ ਆਪਦੀਆਂ ਸੰਭਾਵਨਾਵਾਂ ਨੂੰ ਪ੍ਰਗਟ ਕਰਦਾ, ਉਹ ਪੂਰਵ ਪ੍ਰਾਪਤ ਇੱਕ ਹੋਂਦ ਆ। ਜਿਵੇਂ ਸੰਰਚਨਾਵਾਦੀ ਕਹਿੰਦੇ ਵੀ ਭਾਸ਼ਾ ਪਹਿਲਾਂ ਏ, ਭਾਸ਼ਾ ਦੀ ਸੰਰਚਨਾ ਦੇ ਵਿੱਚ ਮਾਨਵੀ ਹੋਂਦ ਡੋਲਦੀ ਆ, ਮਾਨਵੀ ਹੋਂਦ ਵਿਕਸਦੀ ਆ। ਤਾਂ ਮਤਲਬ ਕਿ ਕਦੇ ਨਾ ਕਦੇ ਜਿਹੜੀ ਮਤਲਬ ਟੈਰੀ ਈਗਲਟਨ ਕਹਿੰਦਾ ਕਿ ਮਤਲਬ ਹੁਸਰਲ ਦੀ ਜਿਹੜੀ ਮਤਲਬ ਸੌਰੀ ਮਤਲਬ ਜਿਹੜਾ ਮਾਰਟਿਨ ਹਾਈਡੈਗਰ ਦੀ ਜਿਹੜੀ ਸਮਝ ਆ, ਕਦੇ ਨਾ ਕਦੇ ਸੰਰਚਨਾਵਾਦੀਆਂ ਨਾਲ ਮਤਲਬ ਕਿਹੜਾ ਮੇਲ ਖਾਂਦੀ ਆ। ਤਾਂ ਮਤਲਬ ਇਹ ਟੈਰੀ ਈਗਲਟਨ ਦੀ ਧਾਰਨਾ ਹੈ। ਤੇ ਟੈਰੀ ਈਗਲਟਨ ਇੱਥੇ ਇੱਕ ਹੋਰ ਗੱਲ ਕਹਿੰਦਾ ਵੀ ਜਿਹੜੀ ਮਾਰਟਿਨ ਹਾਈਡੈਗਰ ਦੀ ਜਿਹੜੀ ਇਹ ਸਮਝ ਆ, ਉਹ ਮਤਲਬ ਕਿ ਪ੍ਰੀ ਸੁਕਰਾਤਿਕ ਦੌਰ ਦੇ ਫਲਸਫੇ ਨਾਲ ਮੇਲ ਖਾਂਦੀ ਆ, ਵੀ ਜਿਹੜਾ ਪ੍ਰੀ ਸੁਕਰਾਤਿਕ ਦੌਰ ਦਾ ਫਲਸਫਾ, ਉਹ ਸਬਜੈਕਟ ਤੇ ਆਬਜੈਕਟ ਦੀ ਡੁਅਲਿਟੀ ਹੈ ਨਹੀਂ ਗੀ ਇੱਥੇ, ਤੇ ਬੀਇੰਗ ਦੋਹਾਂ ਦੇ ਘੇਰਿਆਂ ਦੇ ਅੰਦਰ ਹੀ ਡੋਲਦਾ ਹੈ ਤੇ ਬੀਇੰਗ ਤੋਂ ਦੋਹਾਂ ਦੇ ਘੇਰਿਆਂ ਅੰਦਰ ਹੀ ਮਤਲਬ ਕਿ ਉਸ ਮਤਲਬ ਮੌਲਦਾ ਹੈ। ਮਤਲਬ ਜਿਹੜੀ ਡੁਅਲਿਟੀ ਹੈ, ਇੱਥੇ ਵੀ ਅਸੀਂ ਡੁਅਲਿਟੀ ਦੀ ਗੱਲ ਨਹੀਂ ਕਰਦਾ ਕਿ ਉਹ ਬੀਇੰਗ ਜਿਹੜਾ ਹੈਗਾ ਏ, ਬੀਇੰਗ ਇਸ ਸੰਸਾਰ ਤੋਂ ਬਾਹਰ ਹੋਂਦ ਨਹੀਂ ਰੱਖਦਾ, ਜਾਂ ਸੰਸਾਰ ਹੈਗਾ ਏ ਉਹ ਬੀਇੰਗ ਤੋਂ ਬਾਹਰ ਹੋਂਦ ਨਹੀਂ ਰੱਖਦਾ ਗਾ। ਤੇ ਮਤਲਬ ਦੋਨੇ ਇੱਕ ਦੂਜੇ ਵਿੱਚ ਇੱਕ ਮਿੱਕ ਨੇ। ਜਿਹੜੀ ਡੁਅਲਿਟੀ ਆ, ਉਸ ਜਿਹੜੀ ਡੁਅਲਿਟੀ ਤੋਂ ਪੂਰਵ ਦਾ ਜਿਹੜਾ ਫਲਸਫਾ ਏ, ਉਸ ਫਲਸਫੇ ਨਾਲ ਮਾਰਟਿਨ ਹਾਈਡੈਗਰ ਦਾ ਫਲਸਫਾ ਜਿਹੜਾ ਹੈਗਾ ਏ ਉਹ ਸੰਬੰਧ ਰੱਖਦਾ, ਅਜਿਹਾ ਟੈਰੀ ਈਗਲਟਨ ਦਾ ਆਖਣਾ ਏ। ਤੇ ਮਤਲਬ ਜਿਹੜਾ ਇਹ ਫਲਸਫਾ ਏ, ਇਹ ਫਲਸਫਾ ਮਤਲਬ ਕਿ ਕਦੇ ਨਾ ਕਦੇ ਮਾਰਟਿਨ ਹਾਈਡੈਗਰ ਦਾ ਜਿਹੜਾ ਫਲਸਫਾ ਹੈ, ਮਤਲਬ ਟੈਰੀ ਈਗਲਟਨ ਕਹਿੰਦਾ ਵੀ ਕਦੇ ਨਾ ਕਦੇ ਮਤਲਬ ਕਿ ਇਹ ਫਲਸਫਾ ਜਿਹੜੀ ਐਨਲਾਈਟਮੈਂਟਲ ਜਿਹੜੀ ਗਿਆਨ ਕਰਨ ਦੀ ਜਿਹੜੀ ਇਨਸਟਰੂਮੈਂਟਲ ਰੈਸ਼ਨੈਲਿਟੀ ਸੀ, ਜਿਹਦੇ ਵਿੱਚ ਕਿ ਤਰਕ ਬੜਾ ਮਕਾਨਕੀ ਹੋ ਗਿਆ ਸੀ, ਬੜਾ ਦਾਬੇ ਵਾਲਾ ਹੋ ਗਿਆ ਸੀ ਤੇ ਕੁਦਰਤ ਦੇ ਖਿਲਾਫ ਹੋ ਗਿਆ ਸੀਗਾ, ਮਤਲਬ ਉਸ ਇੰਸਟਰੂਮੈਂਟਲ ਤਰਕ ਦੇ ਖਿਲਾਫ ਜਿਹੜਾ ਹੈਗਾ, ਮਤਲਬ ਕਦੇ ਨਾ ਕਦੇ ਜਿਹੜਾ ਹਾਈਡੈਗਰ ਦਾ ਜਿਹੜਾ ਫਲਸਫਾ ਹੈ, ਮਾਰਟਿਨ ਹਾਈਡੈਗਰ ਦਾ ਫਲਸਫਾ ਹੈ, ਉਸ ਫਲਸਫੇ ਦੇ ਵਿਰੋਧ ਵਿੱਚ ਖੜਦਾ ਹੋਇਆ ਉਹਨੂੰ ਰੱਦ ਕਰਦਾ ਹੈ। ਮਤਲਬ ਜਿਵੇਂ ਇੱਕ ਟੈਰੀ ਈਗਲਟਨ ਕਹਿੰਦਾ ਵੀ ਕਿਸਾਨ ਦੀ ਜਿਹੜੀ ਇੱਕ ਵਿਵਹਾਰਿਕ ਸਮਝ ਹੁੰਦੀ ਆ, ਉਸ ਵਿਵਹਾਰਿਕ ਸਮਝ ਦੀ ਤਰ੍ਹਾਂ ਹੈਗਾ ਇਹ ਮਾਰਟਿਨ ਹਾਈਡੈਗਰ ਦਾ ਫਲਸਫਾ। ਤੇ ਇਸੇ ਕਰਕੇ ਹੀ ਉਹਨੂੰ ਬਲੈਕ ਫੋਰੈਸਟ ਕਿਹਾ ਜਾਂਦਾ, ਕਿਉਂਕਿ ਪਹਿਲੀ ਵਾਰੀ ਕੀ ਹੁੰਦਾ ਵੀ ਜਿਹੜਾ ਸਿਤਾਰਿਆਂ, ਧਰਤੀ, ਆਕਾਸ਼ ਤੇ ਜੰਗਲਾਂ ਨੂੰ ਨਿਮਰ ਹੋ ਕੇ ਸੁਣਨ ਦੀ ਗੱਲ ਆ, ਵੀ ਜਿਹੜੀ ਅਕਲਾਂ ਦੀ ਜਿਹੜੀ ਧਮਕ ਆ, ਜਿਹੜੀ ਅਕਲ ਦੀ ਜਿਹੜੀ ਧੌਸ ਆ, ਰੀਜ਼ਨ ਦੀ ਜਿਹੜੀ ਧੌਸ ਆ, ਉਹਨੂੰ ਰੱਦ ਕਰਕੇ ਮਤਲਬ ਕਿ ਸਿਤਾਰਿਆਂ ਦੀ, ਆਕਾਸ਼ ਦੀ, ਧਰਤੀ ਨੂੰ, ਇਸ ਕੁਦਰਤ ਕਾਇਨਾਤ ਨੂੰ ਮਤਲਬ ਕਿ ਸੁਣਨਾ ਨਿਮਰ ਹੋ ਕੇ, ਮਤਲਬ ਇਸ ਤਰ੍ਹਾਂ ਦਾ ਫਲਸਫਾ ਹੈਗਾ ਮਾਰਟਿਨ ਹਾਈਡੈਗਰ ਦਾ। ਤੇ ਉਹ ਕਹਿੰਦਾ ਵੀ ਜਿਹੜਾ ਬੀਇੰਗ ਹੈਗਾ, ਬੀਇੰਗ ਜਿਹੜਾ ਇੱਕ ਮੋਡ ਆਫ ਬੀਇੰਗ ਹੈਗਾ ਜਿਹੜਾ, ਉਹਨੂੰ ਵੀ ਇਸ ਪਾਸੇ ਵੱਲ ਮਤਲਬ ਜ਼ਰੂਰੀ ਤੌਰ ਤੇ ਵਿਕਸਿਤ ਹੋਣਾ ਚਾਹੀਦਾ ਹੈ। ਤੇ ਇਹ ਮਤਲਬ ਇਹ ਸੰਬੰਧ ਜਿਹੜੇ ਹੈਗੇ ਅਸੀਂ ਲੈਵਿਸ ਦੇ ਫਲਸਫੇ 'ਚ ਵੀ ਦੇਖੇ ਸੀ। ਟੈਰੀ ਈਗਲਟਨ ਇਹਨੂੰ ਲੈਵਿਸ ਨਾਲ ਜੋੜ ਦਿੰਦਾ ਵੀ ਲੈਵਿਸ ਵੀ ਕਿਵੇਂ ਜਿਹੜੀ ਆਰਗੈਨਿਕ ਸੁਸਾਇਟੀ ਆ, ਮਤਲਬ ਇੱਕ ਪਾਸੇ ਆਰਗੈਨਿਕ ਸਮਾਜ ਹੈ, ਇੱਕ ਪਾਸੇ ਇੰਡਸਟਰੀਅਲਾਈਜੇਸ਼ਨ ਤੋਂ ਬਾਅਦ ਜਿਹੜਾ ਸ਼ਹਿਰੀ ਸਮਾਜ ਹੈ, ਜਿਹੜਾ ਮਕਾਨਕੀ ਤਰਕ ਦੇ ਉੱਤੇ ਖੜਿਆ ਹੋਇਆ ਹੈ, ਉਹਦੇ ਵਿਰੋਧ ਦੇ ਵਿੱਚ ਮਤਲਬ ਕਿ ਜਿਹੜੀ ਇਸ ਤਰ੍ਹਾਂ ਦਾ ਜਿਹੜਾ ਇੱਕ ਵਿਸੰਵਾਦੀ ਤਰ੍ਹਾਂ ਦਾ ਜਿਹੜਾ ਫਲਸਫਾ ਹੈ ਉਹਨੂੰ ਬਿਲਡ ਕਰ ਰਿਹਾ ਹੈ ਮਤਲਬ ਮਾਰਟਿਨ ਹਾਈਡੈਗਰ, ਅਜਿਹਾ ਟੈਰੀ ਈਗਲਟਨ ਦਾ ਮਤਲਬ ਕਹਿਣਾ ਹੈ। ਤੇ ਦੂਜਾ ਮਤਲਬ ਜੇ ਅਸੀਂ ਆਰਟ ਦੇ ਸੰਬੰਧ ਦੇ ਵਿੱਚ ਮਾਰਟਿਨ ਹਾਈਡੈਗਰ ਦੀ ਗੱਲ ਕਰੀਏ ਤਾਂ ਮਤਲਬ ਇੱਥੇ ਵੀ ਬੜਾ ਉਹਦੀਆਂ ਮਹੱਤਵਪੂਰਨ ਅੰਤਰਦ੍ਰਿਸ਼ਟੀਆਂ ਉਹਨੇ ਦਿੱਤੀਆਂ ਆਰਟ ਦੇ ਸੰਬੰਧ ਦੇ ਵਿੱਚ, ਵੀ ਆਰਟ ਦੀ ਹੋਂਦ ਕਿਸ ਤਰ੍ਹਾਂ ਦੀ ਹੈ, ਹਨਾ। ਤੇ ਆਰਟ ਦੀ ਹੋਂਦ ਮਤਲਬ ਕਿ ਉਹ ਕਹਿੰਦਾ ਵੀ ਜਿਵੇਂ ਮੰਨ ਲਓ ਕਦੇ ਵੀ ਸਾਡੀ ਜਿਹੜੀ ਸਮਝ ਹੈਗੀ ਉਹ ਸਾਡੀ ਇੱਛਾ ਨਾਲ, ਵਿਵਹਾਰਿਕ ਇੱਛਾ ਨਾਲ ਜੁੜੀ ਹੁੰਦੀ ਹੈ ਨਾ। ਤੇ ਅਸੀਂ ਮਤਲਬ ਜਿਹੜਾ ਆਰਟ ਕੀ ਕਰਦਾ ਵੀ ਆਰਟ ਇੱਥੇ ਜਿਹੜੇ ਮਤਲਬ ਕਹਿ ਲਓ ਵੀ ਜਿਹੜਾ ਸਾਡੇ ਮਤਲਬ world ਹੈਗਾ, ਜਿਹਦੀ ਅਸੀਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਜੇ ਅਸੀਂ world ਦਾ ਕਨਸੈਪਟ ਮਾਰਟਿਨ ਹਾਈਡੈਗਰ ਦੇ ਫਲਸਫੇ 'ਚ ਸਮਝਣਾ ਹੋਵੇ ਤਾਂ ਉਹਦੀ ਆਪਦੀਆਂ ਬੜੀਆਂ ਗਹਿਰਾਈਆਂ। World ਇੱਥੇ ਬੜਾ ਹੀ ਮਤਲਬ ਟੈਕਨੀਕਲ ਤੇ ਬੜਾ ਹੀ ਇੱਕ ਸੂਖਮ ਕਨਸੈਪਟ ਆ, ਤੇ world ਨੂੰ ਅਸੀਂ ਆਰਟ ਦੇ ਨਾਲ ਜੋੜ ਕੇ ਸਮਝਣ ਦੀ ਕੋਸ਼ਿਸ਼ ਕਰਾਂਗੇ ਤੇ ਆਰਟ ਦੀ ਉਹਦੇ ਵਿੱਚ ਕੀ ਮਤਲਬ ਕਹਿ ਲਓ ਵੀ ਹੋਂਦ ਆ, ਇੱਕ ਵੱਖਰੀ ਹੋਂਦ ਆ, ਇੱਕ ਵੱਖਰਾ ਪ੍ਰਕਾਰ ਜਾਂ ਉਹ ਮਾਰਟਿਨ ਹਾਈਡੈਗਰ ਦੇ ਫਲਸਫਾ ਉਹਦੇ ਨਾਲ ਕਿਵੇਂ ਜੁੜਿਆ ਹੋਇਆ, ਇਹਨੂੰ ਆਪਾਂ ਦੇਖਣ ਦੀ ਕੋਸ਼ਿਸ਼ ਕਰਦੇ ਹਾਂ।
ਤੇ ਮਤਲਬ ਫਾਰ ਐਗਜ਼ਾਮਪਲ ਉੱਥੋਂ ਇੱਕ ਉਦਾਹਰਨ ਦਿੰਦਾ ਵੀ ਇੱਕ ਹਥੌੜੀ ਹੁੰਦੀ ਆ, ਹਥੌੜੀ ਇੱਕ ਟੂਲ ਆ। ਹਥੌੜੀ ਨਾਲ ਅਸੀਂ ਮੰਨ ਲਓ ਅਸੀਂ ਕੰਧ ਤੇ ਇੱਕ ਚਿੱਤਰ ਲਗਾ ਰਹੇ ਹਾਂ, ਇੱਕ ਕਿੱਲ ਗੱਡ ਰਹੇ ਹਾਂ ਤੇ ਚਿੱਤਰ ਲਗਾ ਰਹੇ ਹਾਂ ਇੱਕ, ਤਾਂ ਉਸ ਪ੍ਰਕਿਰਿਆ ਦੇ ਵਿੱਚ ਮਤਲਬ ਹਥੌੜੀ ਜਿਹੜੀ ਟੂਲ ਹੈਗੀ ਉਹਦੀ ਟੂਲਨੈਸ ਕੀ ਆ, ਉਹਦੀ ਐਂਟੋਲੋਜੀ ਕੀ ਆ, ਉਹਦੀ ਟੂਲਨੈਸ ਕੀ ਆ, ਉਹ ਟੂਲਨੈਸ ਨਾ ਕਦੇ ਵੀ ਸਾਡੇ ਸਮਝ ਵਿੱਚ ਨਹੀਂ ਰਹਿੰਦੀ, ਉਹ ਹਿਡਨ ਰਹਿੰਦੀ ਆ, ਉਹ ਲੁਕੀ ਹੋਈ ਰਹਿੰਦੀ ਆ। ਪਰ ਆਰਟ ਕੀ ਕਰਦਾ ਵੀ ਕਈ ਵਾਰੀ ਫਾਰ ਐਗਜ਼ਾਮਪਲ ਕੀ ਹੁੰਦਾ ਵੀ ਅਸੀਂ ਮੰਨ ਲਓ ਵੀ ਇੱਕ ਦਿਨ ਅਸੀਂ ਕੋਈ ਕਿੱਲ ਲਗਾ ਰਹੇ ਜਾਂ ਹਥੌੜੇ ਨਾਲ ਕੰਮ ਕਰ ਰਹੇ ਹਾਂ ਤਾਂ ਹਥੌੜਾ ਅਚਾਨਕ ਟੁੱਟ ਜਾਂਦਾ ਹੈ, ਮਤਲਬ ਟੈਰੀ ਈਗਲਟਨ ਕਹਿੰਦਾ। ਤਾਂ ਉਸ ਵਕਤ ਅਸੀਂ ਹਥੌੜੇ ਦੀ ਹੋਂਦ ਬਾਰੇ, ਉਹਦੀ ਟੂਲਨੈਸ ਬਾਰੇ, ਉਹਦੀ ਹੋਂਦ ਕੀ ਆ, ਉਹ ਐਜ਼ ਏ ਬੀਇੰਗ ਕੀ ਆ, ਉਹਦੀ ਐਂਟੋਲੋਜੀ ਕੀ ਆ, ਉਹਦੇ ਬਾਰੇ ਅਸੀਂ ਚੇਤਨ ਹੁੰਦੇ ਹਾਂ। ਉਹਦੇ ਬਾਰੇ ਸਾਨੂੰ ਪਹਿਲੀ ਵਾਰੀ ਪਤਾ ਲੱਗਦਾ ਵੀ ਉਹ ਹਥੌੜਾ ਹੈ, ਉਹਦੀ ਵੀ ਇੱਕ ਹੋਂਦ ਆ ਜਿਹੜੀ ਪਹਿਲਾਂ ਸਾਡੀਆਂ ਅੱਖਾਂ ਤੋਂ ਓਝਲ ਰਹਿੰਦੀ ਆ। ਮਤਲਬ ਜੇ ਅਸੀਂ ਰੂਸੀ ਰੂਪਵਾਦੀਆਂ ਦੇ ਅਜਨਬੀਕਰਨ ਦੇ ਸਿਧਾਂਤ ਦੇ ਅਨੁਸਾਰ ਵੀ ਦੇਖਣਾ ਹੋਵੇ ਤਾਂ ਉਹ ਵੀ ਇਹਦੇ ਨਾਲ ਮਿਲਦਾ ਜੁਲਦਾ ਸਿਧਾਂਤ ਆ। ਤਾਂ ਅਸੀਂ ਪਹਿਲੀ ਵਾਰੀ ਮਤਲਬ ਉਹਦੀ ਟੂਲਨੈਸ ਆ, ਉਹਦੇ ਬਾਰੇ ਅਸੀਂ ਮਤਲਬ ਚੇਤਨ ਹੁੰਦੇ ਹਾਂ। ਤਾਂ ਮਤਲਬ ਉਹ ਲੁਕਿਆ ਹੋਇਆ ਪੱਖ ਪਹਿਲਾਂ ਸਾਡੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਮਤਲਬ ਅਸੀਂ ਇੰਨੇ ਸੁਭਾਵਿਕ ਹੋ ਜਾਂਦੇ ਕਿ ਉਹ ਸਾਡੇ ਅੱਖਾਂ ਮੂਹਰੇ ਨਹੀਂ ਆਉਂਦਾ। ਤੇ ਮਤਲਬ ਆਰਟ ਦਾ ਕੰਮ ਉਸ ਲੁਕੇ ਹੋਏ ਸੰਸਾਰ ਨੂੰ ਅੱਖਾਂ ਮੂਹਰੇ ਲੈ ਕੇ ਆਉਣਾ, ਉਹ ਇਸੇ ਨੂੰ ਹੀ ਉਹ ਮਤਲਬ ਕਹਿ ਲਓ ਵੀ Martin Heidegger world ਕਹਿੰਦਾ ਹੈ। ਮਤਲਬ ਆਰਟ ਇੱਥੇ ਮਿਮੈਟਿਕ ਮਤਲਬ ਕੋਈ ਪੇਸ਼ ਨਹੀਂ ਕਰ ਰਿਹਾ, ਮਤਲਬ ਕਿਸੇ ਦੀ ਨਕਲ ਨਹੀਂ ਪੇਸ਼ ਕਰ ਰਿਹਾ ਕੋਈ, ਮਤਲਬ ਕਿ ਇੱਕ ਸੰਸਾਰ ਆ ਤੇ ਉਹ ਸੰਸਾਰ ਦੀ ਪੇਸ਼ਕਾਰੀ ਕਰ ਰਿਹਾ। ਆਰਟ ਪੇਸ਼ਕਾਰੀ ਨਹੀਂ ਕਰ ਰਿਹਾ, ਆਰਟ ਮਤਲਬ ਕਿ ਉਹ world ਜਿਹੜਾ ਹੈਗਾ, ਉਹ world ਦੀ ਲੁਕੇ ਹੋਏ ਜਿਹੜਾ ਸੰਸਾਰ ਆ, ਜਿਹੜਾ ਕੰਸੈਪਟ ਆ, ਜਿਹੜਾ ਸੰਸਾਰ ਦਾ ਕੰਸੈਪਟ ਆ world ਦਾ, ਉਹਨੂੰ ਸਾਹਮਣੇ ਲੈ ਕੇ ਆਉਂਦਾ। ਜਿਹੜੀ ਉਹਦੀ ਹਿਡਨ ਜਿਹੜਾ ਹੈਗਾ, ਪਹਿਲਾਂ ਹਿਡਨ ਰਹਿੰਦਾ ਸਾਡੇ ਰੋਜ਼ਮੱਰਾ ਦੀ ਜ਼ਿੰਦਗੀ ਤੋਂ, ਕਿਉਂਕਿ ਅਸੀਂ ਰੋਜ਼ਮੱਰਾ ਦੀ ਜ਼ਿੰਦਗੀ 'ਚ ਇੰਨੇ ਮਕਾਨਕੀ ਹੋ ਜਾਂਦੇ, ਸਾਡੀ ਜਿਹੜੀ ਪ੍ਰਤੱਖਣ ਦ੍ਰਿਸ਼ਟੀ ਹੁੰਦੀ ਉਹ ਇੰਨੀ ਸਾਧੀ ਜਾਂਦੀ ਆ ਕਿ ਉਹ ਅਸੀਂ ਉਸ world ਨੂੰ ਅਸੀਂ ਦੇਖ ਨਹੀਂ ਸਕਦੇ। ਆਰਟ ਉਸ world ਨੂੰ ਸਾਡੇ ਸਾਹਮਣੇ ਲੈ ਕੇ ਆਉਂਦਾ। ਫਿਰ ਇੱਕ ਹੋਰ ਉਦਾਹਰਨ ਦਿੰਦਾ ਏ, ਵਾਨ ਗਾਗ ਦੀ ਪੇਂਟਿੰਗ ਹੈਗੀ ਆ, ਸ਼ੂਜ਼ ਹੈਗੇ ਆ, ਕਿਸਾਨ ਦੇ ਸ਼ੂਜ਼ ਦੀ ਜਿਹੜੀ ਹੈਗੀ ਆ ਉਹਦੀ ਪੇਂਟਿੰਗ ਆ। ਹੁਣ ਇੱਥੇ Martin Heidegger ਇਹ ਨਹੀਂ ਮਤਲਬ ਕਿ ਉਹ ਉਸ ਕਿਸਾਨ ਦੀ ਮਤਲਬ ਕਹਿ ਲਓ ਵੀ ਕਿਸਾਨ ਦੇ ਸ਼ੂਜ਼ ਨੂੰ ਰੀਪ੍ਰਜ਼ੈਂਟ ਕਰ ਰਿਹਾ ਹੈ, ਇਹ ਨਹੀਂ ਕਰ ਰਿਹਾ ਉਹ, ਮਤਲਬ ਰੀਪ੍ਰਜ਼ੈਂਟੇਸ਼ਨ ਨਹੀਂ ਕਰ ਰਿਹਾ। ਉਹ ਕੀ ਕਰ ਰਿਹਾ, ਉਹ ਜਿਹੜੀ ਸ਼ੂਜ਼ ਹੈਗੇ ਆ ਜਿਹੜੇ, ਉਹ ਸ਼ੂਜ਼ ਦੀ ਅੰਟੋਲੋਜੀ ਕੀ ਹੈਗੀ ਆ, ਉਹ ਸ਼ੂਜ਼ ਦਾ world ਕੀ ਹੈਗਾ ਏ, ਉਹਦੇ ਪਿੱਛੇ ਉਹਦਾ world ਕੀ ਖੜਿਆ ਹੋਇਆ ਏ, ਜਿਹੜਾ ਸਾਨੂੰ ਰੋਜ਼ਮੱਰਾ ਦੀ ਜ਼ਿੰਦਗੀ 'ਚ ਦਿਸਦਾ ਨਹੀਂਗਾ। ਪਰ ਮਤਲਬ ਕਿ ਆਰਟ ਉਸ ਸ਼ੂਜ਼ ਨੂੰ ਇਸ ਤਰ੍ਹਾਂ ਪੇਸ਼ ਕਰਦਾ ਜਿਹੜੀ ਉਹਦੀ ਸ਼ੂਨੈਸ ਆ, ਜਿਹੜੀ ਉਹਦੀ ਮਤਲਬ ਕਹਿ ਲਓ ਵੀ ਉਹਦੀ ਅੰਟੋਲੋਜੀ ਆ, ਉਹਦੀ ਮਤਲਬ ਉਹਦਾ ਅਦਿੱਖ ਜਿਹੜਾ ਪੱਖ ਹੈਗਾ ਏ, ਜਿਹਦੇ ਵਿੱਚ ਕਿ ਕਿਸਾਨ ਦਾ ਦੁੱਖ ਦਰਦ ਤੇ ਨਾਲ ਹੀ ਉਹਦੀ ਕਿਰਤ ਲੁਕੇ ਹੋਏ ਨੇ, ਹਨਾ, ਜਿਹੜਾ ਉਹ ਲੁਕੀ ਹੋਈ ਕਿਰਤ ਦਾ ਜਿਹੜਾ ਸੰਸਾਰ ਆ ਕਿਸਾਨ ਦਾ, ਉਹ ਮਤਲਬ ਉਹ ਬੂਟਾਂ ਦੇ ਰਾਹੀਂ, ਵਾਨ ਗਾਗ ਦੀ ਪੇਂਟਿੰਗ ਦੇ ਰਾਹੀਂ ਸਾਡੇ ਸਾਹਮਣੇ ਆ ਜਾਂਦਾ ਹੈ। ਉੱਥੇ ਕੋਈ ਮਤਲਬ ਉਹਦੀ ਮਤਲਬ ਉਹਨੂੰ ਨਕਲ ਨਹੀਂ ਪੇਸ਼ ਕਰ ਰਿਹਾ, ਉਹਨੂੰ ਰੀਪ੍ਰਜ਼ੈਂਟ ਨਹੀਂ ਕਰ ਰਿਹਾ ਆਰਟ, ਮਤਲਬ ਉਸ ਲੁਕੇ ਹੋਏ ਸੰਸਾਰ ਨੂੰ ਸਾਡੇ ਸਾਹਮਣੇ ਲੈ ਕੇ ਆ ਰਿਹਾ ਹੈ। ਤੇ ਉਸ ਲੁਕੇ ਹੋਏ ਸੰਸਾਰ ਦੇ ਨੂੰ ਸਾਹਮਣੇ ਲਿਆਉਣ ਦੇ ਵਿੱਚ ਹੀ ਆਰਟ ਦਾ ਮਹੱਤਵਪੂਰਨ ਯੋਗਦਾਨ ਆ। ਤਾਂ Martin Heidegger ਜਿਹੜਾ ਹੈਗਾ ਏ, ਲਿਟਰੇਰੀ ਜਿਹੜੀ ਵਿਆਖਿਆ ਦੇ ਸੰਬੰਧ ਦੇ ਵਿੱਚ ਵੀ ਮਤਲਬ ਉਹਦੀਆਂ ਬਹੁਤ ਸਾਰੀਆਂ ਮਤਲਬ ਕਹਿ ਲਓ ਵੀ ਮਹੱਤਵਪੂਰਨ ਧਾਰਨਾਵਾਂ ਏ। ਵੀ ਫਾਰ ਐਗਜ਼ਾਮਪਲ ਉਹ ਕਹਿੰਦਾ ਵੀ ਮਾਨਵੀ ਅਮਲ 'ਤੇ ਆਧਾਰਿਤ ਨਹੀਂ ਹੈਗੀ ਮਤਲਬ ਜਿਹੜਾ ਆਰਟ ਹੈਗਾ ਏ। ਮਤਲਬ ਆਰਟ ਮਤਲਬ ਕਿ ਲੇਖਕ ਦੇ ਨਾਲ ਨਹੀਂ ਸੰਬੰਧ ਰੱਖਦਾ, ਉਹਦਾ ਸੈਲਫ ਦਾ ਪ੍ਰਗਟਾਵਾ ਨਹੀਂ ਹੈਗਾ। ਆਰਟ ਤਾਂ ਮਤਲਬ ਉਸ ਲੁਕਵੇਂ ਸੰਸਾਰ ਨੂੰ ਪੇਸ਼ ਕਰਨਾ ਹੈ। ਤੇ ਇਵੇਂ ਮਤਲਬ ਜੇ ਲਿਟਰੇਰੀ ਵਿਆਖਿਆ ਵੀ ਹੈਗੀ ਆ, ਲਿਟਰੇਰੀ ਵਿਆਖਿਆ ਵੀ ਬਸ ਲੁਕਵੇਂ ਸੰਸਾਰ ਨੂੰ ਹੀ ਪ੍ਰਗਟ ਕਰਨਾ ਹੈ ਜਿਹੜਾ ਸਾਹਿਤ ਦੇ ਵਿੱਚ ਪ੍ਰਗਟ ਹੋ ਰਿਹਾ ਹੈ। ਤੇ ਇਹਦੇ ਲਈ ਪਹਿਲਾਂ ਸਾਡਾ ਜਿਹੜਾ ਕ੍ਰਿਟਿਕ ਹੈਗਾ ਜਾਂ ਪਾਠਕ ਹੈਗਾ, ਉਹਨੂੰ ਉਸ ਸੰਸਾਰ ਦੇ ਮਿਸਟੀਰੀਅਸ ਜਿਹੜਾ ਰਹੱਸ ਦੇ ਵਿੱਚ ਆਪਦੇ ਆਪ ਨੂੰ ਸਪੁਰਦ ਕਰ ਦੇਣਾ ਚਾਹੀਦਾ ਹੈ। ਫਾਰ ਐਗਜ਼ਾਮਪਲ ਇੱਕ ਹੋਰ ਉਦਾਹਰਨ ਦਿੰਦਾ ਜਿਹੜੀ ਉਹ ਥਿੰਗਸ ਵੀ ਉਹਦਾ ਇੱਕ ਕਨਸੈਪਟ ਆ, ਥਿੰਗ ਜਿਹੜਾ ਹੈਗਾ ਇਹ ਉਹਦੇ ਨਾਲ ਹੀ ਜੁੜਿਆ ਹੋਇਆ, world ਦੇ ਨਾਲ ਹੀ। ਮਤਲਬ ਉਹ ਇੱਕ ਮੰਦਰ ਦੀ ਉਦਾਹਰਨ ਦਿੰਦਾ ਵੀ ਇੱਕ ਮਾਊਂਟੇਨਸ ਦੇ ਵਿੱਚ ਇੱਕ ਮੰਦਰ ਆ। ਉਹ ਮੰਦਰ ਜਿਹੜਾ ਹੈਗਾ, ਉਹ ਮੰਦਰ ਜਿਹੜਾ ਹੈਗਾ, ਉਹ ਮੰਦਰ ਜਿਹੜਾ ਹੈਗਾ ਉਹ ਕਿਸੇ ਹੋਰ ਦੀ ਪੇਸ਼ਕਾਰੀ ਨਹੀਂ ਹੈਗਾ। ਮਤਲਬ ਜਿਹੜੀ ਉਹਦਾ ਆਰਕੀਟੈਕਚਰ ਹੈਗਾ, ਉਹ ਕਿਸੇ ਹੋਰ ਦੀ ਪੇਸ਼ਕਾਰੀ ਨਹੀਂ ਹੈਗਾ ਕੋਈ ਮੰਦਰ ਤੋਂ ਬਈ ਉਹਦੀ ਇੱਕ ਮਿਮੈਟਿਕ ਪੇਸ਼ਕਾਰੀ ਹੈਗੀ ਆ ਉਹਦਾ ਆਖਣਾ। ਮਤਲਬ ਮੰਦਰ ਕੀ ਹੈਗਾ? ਮੰਦਰ ਦੀ ਜਿਹੜੀ ਹੋਂਦ ਆ, ਮੰਦਰ ਦੀ ਹੋਂਦ ਉਸ ਆਲੇ ਦੁਆਲੇ ਜਿਹੜਾ ਹੈਗਾ ਇਨਸਾਨ ਦੀ ਹੋਂਦ ਤੇ ਆਲੇ ਦੁਆਲੇ ਉਹਦੇ ਨਾਲ ਜਿਹੜੀਆਂ ਹੋਰ ਵਸਤੂਆਂ ਜੁੜੀਆਂ ਹੋਈਆਂ, ਉਸ ਪੂਰੇ ਵਰਤਾਰੇ ਦੇ ਨਾਲ ਸੰਬੰਧਾਂ ਦੇ ਵਿੱਚ ਹੀ ਉਹਦੀ ਹੋਂਦ ਆ। ਉਹ ਸੰਸਾਰ ਆ ਜਿਹੜਾ ਆਪਣੇ ਆਪ ਦੇ ਵਿੱਚ ਸੰਸਾਰ ਆ, ਉਸ ਸੰਸਾਰ ਦੇ ਵਿੱਚ ਹੀ ਉਹ ਆਰਕੀਟੈਕਚਰ ਜਿਹੜੀ ਹੈਗੀ ਆ, ਬਣਾਵਟ ਦੀ ਹੋਂਦ ਹੈਗੀ ਆ, ਉਹਦੇ ਵਿੱਚ ਹੀ ਉਹਦਾ ਇੱਕ ਅਰਥ ਹੈਗਾ। ਤਾਂ ਇਸ ਤਰ੍ਹਾਂ ਮਤਲਬ ਕਿ ਮਾਰਟਿਨ ਹਾਈਡੈਗਰ ਆਰਟ ਤੇ ਕਲਾ ਦੇ ਸੰਬੰਧ ਦੇ ਵਿੱਚ ਆਪਦੀਆਂ ਧਾਰਨਾਵਾਂ ਪੇਸ਼ ਕਰਦਾ ਹੈ। ਤੇ ਟੈਰੀ ਈਗਲਟਨ ਨੇ ਇਹਨਾਂ ਧਾਰਨਾਵਾਂ ਦੀ ਆਲੋਚਨਾ ਕਰਦਾ ਹੈ। ਫਾਰ ਐਗਜ਼ਾਮਪਲ ਜਿਹੜਾ ਮਤਲਬ ਕਿ ਇੱਕ ਤਾਂ ਜਿਹੜਾ authentic, ਮਤਲਬ ਇੱਕ ਪ੍ਰਮਾਣਿਕ ਤੇ ਅਪ੍ਰਮਾਣਿਕ ਹੋਂਦ ਆ, ਮਤਲਬ ਇੱਥੇ ਜਦੋਂ ਨਿਖੇੜਾ ਕਰਦਾ ਏ, ਪ੍ਰਮਾਣਿਕ ਹੋਂਦ ਕੀ ਆ? ਪ੍ਰਮਾਣਿਕ ਹੋਂਦ ਕੀ ਆ? ਵੀ ਅਸੀਂ ਰੋਜ਼ਮੱਰਾ ਦੀ ਜ਼ਿੰਦਗੀ ਨੂੰ ਜਿਉਂ ਰਹੇ ਹਾਂ, ਅਸੀਂ ਸਿਰਫ ਉਹਨੂੰ ਜਿਉਂਦੇ ਚਲੇ ਜਾਂਦੇ ਹਾਂ। ਅਸੀਂ ਕਦੇ ਵੀ ਆਪਦੇ ਰੋਜ਼ਮੱਰਾ ਦੇ ਜਿਹੜੇ ਇਨਕਾਊਂਟਰ ਹੈਗੇ ਰਿਐਲਿਟੀ ਦੇ ਨਾਲ ਜਾਂ ਦੂਜਿਆਂ ਦੇ ਨਾਲ, ਮਤਲਬ ਕਿ ਉਹਨਾਂ ਨੂੰ ਅਸੀਂ ਇੰਨੇ ਚੇਤਨ ਹੋ ਕੇ ਉਹਨਾਂ ਨੂੰ ਮਤਲਬ ਕਿ ਅਸੀਂ ਜਿਉਂਦੇ ਨਹੀਂਗੇ। ਫਾਰ ਐਗਜ਼ਾਮਪਲ ਜਿਵੇਂ ਉਹਦਾ ਇੱਕ ਮੌਤ ਦਾ ਕਨਸੈਪਟ ਆ, ਮਤਲਬ ਮੌਤ ਨੂੰ ਹਮੇਸ਼ਾ ਚੇਤੇ ਰੱਖ ਕੇ ਹੀ ਅਸੀਂ ਆਪਦੇ ਜੀਵਨ ਨੂੰ authentic ਪ੍ਰਮਾਣਿਕਤਾ ਨਾਲ ਜਿਉਂ ਸਕਦੇ ਹਾਂ। ਮਤਲਬ ਪ੍ਰਮਾਣਿਕ ਇਹੀ ਮਤਲਬ ਮਨੁੱਖ ਦਾ ਸੱਚਾ ਇਤਿਹਾਸ ਆ, ਇਹੀ ਅੰਦਰੂਨੀ ਇਤਿਹਾਸ ਜਿਹੜਾ ਪ੍ਰਮਾਣਿਕ ਇਤਿਹਾਸ ਆ, ਮਤਲਬ ਡੇ ਟੂ ਡੇ ਇਨਕਾਊਂਟਰਿੰਗ ਹੈਗੀ ਆ, ਮਤਲਬ ਦੂਜਿਆਂ ਦੇ ਨਾਲ ਸਾਡੀ ਇਨਕਾਊਂਟਰਿੰਗ ਆ। ਕਿ ਜਿਹੜਾ ਮੌਤ ਦਾ ਚੇਤਾ ਏ, ਮੌਤ ਦਾ ਚੇਤਾ ਹੀ ਸਾਨੂੰ ਮਤਲਬ ਦੂਜਿਆਂ ਦੇ ਨਾਲ, ਦੂਜੇ ਮਨੁੱਖਾਂ ਦੇ ਨਾਲ ਤੇ ਸੰਸਾਰ ਦੇ ਨਾਲ ਸਾਡੀ ਹੋਂਦ ਤੇ ਸਾਡੇ ਮਕਸਦ ਨੂੰ ਪ੍ਰਗਟ ਕਰੂਗਾ ਵੀ ਸਾਡਾ ਮਕਸਦ ਕੀ ਹੈ, ਸਾਡਾ ਜਿਹੜਾ ਟਾਈਮ ਸਪੈਨ ਆ, ਜਿਹੜਾ ਜੀਵਨ ਤੇ ਮੌਤ ਦਾ ਜਿਹੜਾ ਟਾਈਮ ਸਪੈਨ ਆ, ਉਹਦੇ ਵਿੱਚ ਸਾਡਾ ਮਕਸਦ ਕੀ ਆ, ਅਸੀਂ ਉਹਨੂੰ ਜਿਉਣਾ ਕਿਵੇਂ ਆ। ਉਹ ਜਿਹੜੀ ਇਨਕਾਊਂਟਰਿੰਗ ਹੈਗੀ ਡੇ ਟੂ ਡੇ, ਜਿਹੜੀ ਉਹ ਮਾਈਨਰ ਇਨਕਾਊਂਟਰਿੰਗ ਹੈਗੀ ਆ, ਉਹਦੀ ਉਹ ਗੱਲ ਕਰਦਾ। ਉਹੀ ਉਹਦੇ ਲਈ ਮਤਲਬ ਕਹਿ ਲਓ ਵੀ ਟਾਈਮ ਆ। ਟਾਈਮ ਕੋਈ ਮਨੁੱਖੀ ਹੋਂਦ ਤੋਂ, ਅਸਤਿਤਵ ਤੋਂ ਬਾਹਰ ਦੀ ਚੀਜ਼ ਨਹੀਂ ਹੈਗੀ।
ਟਾਈਮ ਮਤਲਬ ਕਿ ਮਨੁੱਖੀ ਜਿਹੜੀ ਜੁਸਤਜੂ ਹੈਗੀ ਆ ਰੋਜ਼ਮੱਰਾ ਦੀ, ਉਹ ਉਹਦੇ ਨਾਲ ਹੀ ਸੰਬੰਧ ਰੱਖਦਾ ਹੈ ਤੇ ਉਹੀ ਉਹਦੀ ਪ੍ਰਮਾਣਿਕ ਹੋਂਦ ਆ ਵੀ ਉਹਨੂੰ ਚੇਤੇ ਰੱਖਦੇ ਹੋਏ, ਮੌਤ ਨੂੰ ਚੇਤੇ ਰੱਖਦੇ ਹੋਏ ਤੇ ਉਹਦੇ ਵਿੱਚ ਹੀ ਆਪਦੀਆਂ ਜਿਹੜੀਆਂ ਸੰਭਾਵਨਾਵਾਂ ਨੂੰ ਲਗਾਤਾਰ ਮਨੁੱਖ ਨੇ ਪ੍ਰਗਟ ਕਰਨਾ ਹੈ। ਇੰਡੀਵਿਜੂਅਲ ਮਤਲਬ ਇਨਕਾਊਂਟਰਿੰਗ ਆ। ਤੇ ਟੈਰੀ ਈਗਲਟਨ ਕਹਿੰਦਾ ਵੀ ਇੱਥੇ ਮਤਲਬ ਕਿ ਜਿਹੜਾ ਮਾਰਟਿਨ ਹਾਈਡੈਗਰ ਆ, ਇੱਕ ਅਬਸਟ੍ਰੈਕਟ ਕਨਸੈਪਟ ਤੇ ਚਲਾ ਜਾਂਦਾ ਹੈ। ਮਤਲਬ ਟਾਈਮ ਉਹਦੇ ਲਈ ਇੱਕ ਅਮੂਰਤ ਸੰਕਲਪ ਆ। ਇੱਕ ਤਾਂ ਇੰਡੀਵਿਜੂਅਲ, ਇੱਕ ਅਮੂਰਤ ਆ। ਮਤਲਬ ਟਾਈਮ ਜਿਹੜਾ ਹੈਗਾ ਉਹ ਇਤਿਹਾਸ ਤੋਂ ਵੱਖਰਾ। ਇਤਿਹਾਸ ਤਾਂ ਕੀ ਹੈ, ਵੱਡਿਆਂ ਵੱਡਿਆਂ ਰਾਜਾਂ ਦੀ ਤਬਦੀਲੀ ਹੋ ਰਹੀ ਆ, ਠੀਕ ਆ, ਮਤਲਬ ਕਹਿ ਲਓ ਜੰਗ ਯੁੱਧ ਹੋ ਰਹੇ ਆ ਜਾਂ ਮਤਲਬ ਇੱਕ ਵੱਡੇ ਪਰਿਵਰਤਨ ਵਾਪਰ ਰਹੇ ਆ। ਮਤਲਬ ਟੈਰੀ ਈਗਲਟਨ ਇਸ ਤਰ੍ਹਾਂ ਹਿਸਟਰੀ ਨੂੰ ਇੰਟਰਪ੍ਰੀਟ ਕਰਦਾ ਏ। ਤੇ ਮਤਲਬ ਕਿ ਦੂਜੇ ਪਾਸੇ ਜਿਹੜਾ ਹੈਗਾ ਇਹ ਹਿਸਟਰੀ ਹੈਗੀ, ਟਾਈਮ ਹੈਗਾ। ਟਾਈਮ ਮਤਲਬ ਕਿ ਉਹਦੇ ਵਾਸਤੇ, ਮਤਲਬ ਕਿ ਮਾਰਟਿਨ ਹਾਈਡੈਗਰ ਵਾਸਤੇ ਉਹ ਮੀਨਿੰਗਫੁਲ ਅਥੈਂਟਿਕ ਜਿਹੜੀ ਉਹਦੀ ਪਰਸਨਲ ਹਿਸਟਰੀ ਆ, ਉਹਦੀ ਰਿਸਪੌਂਸਿਬਿਲਟੀ ਆ, ਉਹਨੇ ਆਪਦੀ ਮਤਲਬ ਹੋਂਦ ਨੂੰ ਕਿਵੇਂ ਨਿਰਮਿਤ ਕਰਨਾ ਹੈ ਤੇ ਆਪਦੀਆਂ ਜਿਹੜੀਆਂ ਸੰਭਾਵਨਾਵਾਂ ਨੂੰ ਕਿਵੇਂ ਪ੍ਰਗਟ ਕਰਨਾ ਹੈ ਆਪਦੀ ਮੌਤ ਪ੍ਰਤੀ ਜਾਗਰੂਕ ਹੁੰਦੇ ਹੋਏ। ਪਰ ਜਿਹੜਾ ਇਤਿਹਾਸ ਆ, ਮਤਲਬ ਜੇ ਅਸੀਂ ਪਹਿਲਾਂ ਵੀ ਗੱਲ ਕੀਤੀ, ਟੈਰੀ ਈਗਲਟਨ ਮਾਰਕਸਵਾਦੀ ਆ, ਉਹ ਜਿਹੜਾ ਹੈਗਾ ਇਹ ਮਨੁੱਖ ਤੇ ਸਮਾਜ ਦੇ ਡਾਇਲੈਕਟ ਨੂੰ ਬਹੁਤ ਮਤਲਬ ਦੇ ਸੰਬੰਧ ਦੇ ਵਿੱਚ ਹੀ ਮਤਲਬ ਕਹਿ ਲਓ ਵੀ ਇਸ ਪੂਰੀ ਮਨੁੱਖ ਦੀ ਜਿਹੜੀ ਹੋਂਦ ਨੂੰ ਜਾਂ ਉਹਦੀ ਜੁਸਤਜੂ ਨੂੰ ਪੇਸ਼ ਕਰਦਾ ਏ ਬਈ, ਕਿਉਂਕਿ ਮਾਰਕਸਵਾਦੀ ਹੈ ਤੇ ਮਾਰਕਸ ਦੀ ਵੀ ਇੱਕ ਥਾਂ ਤੇ ਧਾਰਨਾ ਹੈਗੀ ਆ ਕਿ ਮਨੁੱਖ ਆਪਦੇ ਸੰਸਾਰ ਨੂੰ ਘੜਦਾ ਜ਼ਰੂਰ ਆ, man makes his own history, ਪਰ ਉਸ ਤਰ੍ਹਾਂ ਨਹੀਂ ਘੜਦਾ ਜਿਸ ਤਰ੍ਹਾਂ ਉਹ ਘੜਨਾ ਚਾਹੁੰਦਾ ਹੈ। ਹਮੇਸ਼ਾ ਹੀ ਮਤਲਬ ਜਿਹੜੇ ਪੂਰਵ ਇਤਿਹਾਸ ਦੇ ਜਿਹੜੇ ਪ੍ਰੇਤ ਹੈਗੇ ਆ, ਉਹਦੇ ਮੋਢਿਆਂ ਤੇ ਸਵਾਰ ਰਹਿੰਦੇ ਆ। ਤਾਂ ਮਨੁੱਖ ਮਤਲਬ ਆਪਦੇ ਮਤਲਬ ਮਨੁੱਖ ਦੀ ਜਿਹੜੀ ਫ੍ਰੀ will ਆ, ਮਤਲਬ ਉਨੀ ਵੀ ਫ੍ਰੀ will ਨਹੀਂ ਹੁੰਦੀ, ਮਤਲਬ ਕਿ ਉਹਦਾ ਜਿਹੜਾ ਡਾਇਲੈਕਟ ਹੈਗਾ ਉਸ ਡਾਇਲੈਕਟ ਨੂੰ ਨਹੀਂ ਸਮਝ ਰਿਹਾ ਤੇ ਉਹਨੂੰ ਇੱਕ ਅਮੂਰਤ ਟਾਈਮ ਦੇ ਕਨਸੈਪਟ ਦੇ ਵਿੱਚ ਲੈ ਜਾਂਦਾ ਹੈ ਇੱਥੇ ਮਾਰਟਿਨ ਹਾਈਡੈਗਰ। ਇਸ ਪੱਖ ਤੋਂ ਟੈਰੀ ਈਗਲਟਨ ਉਹਦੀ ਆਲੋਚਨਾ ਕਰਦਾ ਹੈ। ਤਾਂ ਮਤਲਬ ਕਿ ਇਸ ਤੋਂ ਬਾਅਦ ਅਸੀਂ ਮਤਲਬ ਜਿਹੜੀ ਅਸੀਂ ਹੁਣ ਤਾਂ ਅਸੀਂ ਮਾਰਟਿਨ ਹਾਈਡੈਗਰ ਨੂੰ ਮਤਲਬ ਹਰਮੈਨੇਟਿਕਸ ਦੇ ਜਿਹੜਾ ਹੈਗਾ ਇੱਕ ਵੱਖਰੀ ਬ੍ਰਾਂਚ ਹੈਗੀ ਆ ਫਿਲਾਸਫੀ ਦੀ, ਉਸ ਦੇ ਵਿੱਚ ਵੀ ਇਹਨੂੰ ਮਤਲਬ ਕਿ ਸ਼ਾਮਲ ਕਰ ਲਿਆ ਜਾਂਦਾ ਹੈ। ਮਤਲਬ ਹਰਮੈਨੇਟਿਕਸ ਵਿਆਖਿਆ ਸ਼ਾਸਤਰ ਨਾਲ ਸੰਬੰਧ ਹੈ, ਮਤਲਬ ਵੱਖ-ਵੱਖ ਪਾਠਾਂ ਜਿਹੜੇ ਸਾਹਿਤਕ ਪਾਠਾਂ ਦੀ ਵਿਆਖਿਆ ਕਿਵੇਂ ਕਰਨੀ ਚਾਹੀਦੀ, ਉਹਦਾ ਪਾਠਕ ਨਾਲ ਕੀ ਸੰਬੰਧ ਹੁੰਦਾ ਹੈ। ਤਾਂ ਇਸ ਸੰਬੰਧ ਦੇ ਵਿੱਚ ਹਰਮੈਨੇਟਿਕਸ ਜਿਹੜਾ ਹੈਗਾ ਇੱਕ ਵੱਖਰੀ ਬ੍ਰਾਂਚ ਆ ਹਾਈਡੈਗਰ ਦਾ, ਉਹਦੇ ਨਾਲ ਵੀ ਸੰਬੰਧ ਬਣ ਜਾਂਦਾ। ਇਸੇ ਕਰਕੇ ਉਹਨੂੰ ਮਤਲਬ ਹਰਮੈਨੇਟੀਕਲ ਫਿਮਨੋਲੋਜਿਸਟ ਆਖਿਆ ਜਾਂਦਾ। ਹੁਸਰਲ ਨੂੰ ਟ੍ਰਾਂਸੈਂਡੈਂਟਲ ਫਿਮਨੋਲੋਜਿਸਟ ਆਖ ਦਿੱਤਾ ਜਾਂਦਾ ਹੈ ਤੇ ਹਾਈਡੈਗਰ ਨੂੰ ਹਰਮੈਨੇਟਿਕ ਫਿਮਨੋਲੋਜਿਸਟ। ਤੇ ਮਤਲਬ ਇੱਥੇ ਅਸੀਂ ਸਿਰਫ ਮਤਲਬ ਕਿ ਹਾਈਡੈਗਰ ਦਾ ਜਿਹੜਾ ਫਲਸਫਾ ਹੈਗਾ ਉਹਦੇ ਬਾਰੇ ਗੱਲ ਕੀਤੀ ਇਸ ਵੀਡੀਓ ਦੇ ਵਿੱਚ।
ਤੇ ਅੱਗੇ ਮਤਲਬ ਜਿਹੜੀ ਅਸੀਂ ਇਹ ਵਿਆਖਿਆ ਜਿਹੜੇ ਹੈਗੇ ਆ, ਹਰਮੈਨੇਟਿਕਸ ਜਿਹੜੀ ਬ੍ਰਾਂਚ ਹੈਗੀ ਆ, ਮਤਲਬ ਜਿਹੜੀ ਇਹ ਜਿਹਨੂੰ ਹਾਈਡੈਗਰ ਨੇ ਜਿਹਨੂੰ ਇੱਕ ਵੱਡਾ ਯੋਗਦਾਨ ਦਿੱਤਾ, ਤੇ ਉਹਦੇ ਵਿੱਚੋਂ ਹੀ ਅੱਗੇ ਅੱਗੇ ਡੈਮਰ, ਡਿਲਥੇ ਵਗੈਰਾ ਜਿਹੜੇ ਹੋਰ ਥਿੰਕਰਸ ਨਿਕਲਦੇ, ਉਹਦੇ ਵਿੱਚੋਂ ਹੀ ਫਿਰ ਰੀਡਰ ਰਿਸਪੌਂਸ ਕ੍ਰਿਟੀਸਿਜ਼ਮ ਨਿਕਲਦਾ, ਜਿਹਦੇ ਵਿੱਚ ਕਿ ਸਟੈਨਲੀ ਫਿਸ਼ ਆ ਜਾਂਦਾ ਏ। ਸਟੈਨਲੀ ਫਿਸ਼ ਤੋਂ ਇਲਾਵਾ ਉਹਦੇ ਵਿੱਚ ਇਨਗਾਰਡਨ ਆ ਜਾਂਦਾ ਏ, ਜਾਂ ਉਹਦੇ ਵਿੱਚ ਮਤਲਬ ਕਿ ਹੋਰ ਵੀ ਬਹੁਤ ਸਾਰੇ ਥਿੰਕਰ ਆ ਜਾਂਦੇ ਆ, ਮਤਲਬ ਵੱਖੋ ਵੱਖਰੇ ਪਾਠ ਕੇਂਦਰ ਆਲੋਚਨਾ ਵਾਲੇ। ਤਾਂ ਉਹਨਾਂ ਦੇ ਸੰਬੰਧ ਵਿੱਚ ਅਸੀਂ ਇਹ ਇਸੇ ਚੈਪਟਰ ਦੀ ਜਿਹੜੀ ਹੁਣ ਤੀਜੇ ਭਾਗ ਦੀ ਜਿਹੜੀ ਆਖਰੀ ਚਰਚਾ ਹੈਗੀ ਆ, ਉਹ ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਅੱਜ ਸਿਰਫ ਅਸੀਂ ਮਾਰਟਿਨ ਹਾਈਡੈਗਰ ਦੀ ਜਿਹੜੀ ਪੜਤ ਹੈਗੀ ਟੈਰੀ ਈਗਲਟਨ ਦੀ, ਉਹਦੇ ਸੰਬੰਧ ਦੇ ਵਿੱਚ ਹੀ ਗੱਲ ਕੀਤੀ ਸੀ। ਤਾਂ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ? ਵਧੇਰੇ ਜੇ ਤੁਸੀਂ ਡੂੰਘਾਈ ਨਾਲ ਮਾਰਟਿਨ ਹਾਈਡੈਗਰ ਦੇ ਫਲਸਫੇ ਨੂੰ ਜਾਣਨਾ ਤਾਂ ਉਹਦੀਆਂ ਕਿਤਾਬਾਂ ਪੜ੍ਹ ਸਕਦੇ ਹੋ, ਜਿਵੇਂ ਬੀਇੰਗ ਐਂਡ ਟਾਈਮ ਆ, ਹੋਰ ਵੀ ਬਹੁਤ ਸਾਰੀਆਂ ਕਿਤਾਬਾਂ ਹੈਗੀਆਂ। ਤੁਸੀਂ ਕਮੈਂਟ।